ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਨਾਲ ਜੁੜੇ ਹੋਏ ਆਪਣੇ YouTube family, ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਤੇ ਐਦਾਂ ਹੀ ਆਪਣੇ ਬਲੌਗ ਨੂੰ ਵੱਧ ਚੜ੍ਹ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਬਲੌਗ ਨੂੰ ਫੁੱਲ ਵਾਚ ਕਰਕੇ ਕੋਈ ਮਨ ਦਾ ਡਾਊਟ ਹੈ ਤਾਂ ਕਮੈਂਟ ਕਰ ਦਿਓ। ਆਪਣਾ 2-3 ਦਿਨ ਤੋਂ ਬਲੌਗ ਨਹੀਂ ਪੈ ਰਿਹਾ, ਉਹ ਕਾਹਤੋਂ? ਇੱਕ ਤਾਂ ਜੀ ਤੁਹਾਨੂੰ ਪਤਾ ਤਾਂ ਪਿਛਲੇ ਬਲੌਗ 'ਚ ਦੱਸਿਆ ਤਾਂ ਉੱਦਣ ਅਸੀਂ ਐਂਡ 'ਚ ਵੀ ਅਸੀਂ ਜਾ ਰਹੇ ਮੁੱਲਾਂਪੁਰ ਨੂੰ, ਵੀ ਜਸਕਰਨ ਆਪਣਾ ਖੇਲਦਾ ਖੇਲਦਾ ਗਿਰ ਗਿਆ ਤਾਂ ਭੱਜਦਾ, ਵੀ ਇਹਨੇ ਆਪਣੀ ਬਾਂਹ ਦਾ ਕੰਮ ਲਿਆ ਕਰਾ। ਤੇ ਬਾਕੀ ਉਸ ਦਿਨ ਤੁਸੀਂ ਦੇਖਿਆ ਬਲੌਗ ਦੇ ਵਿੱਚ ਇੱਕ ਪੱਟੀ ਉਹ ਬੰਨ੍ਹੀ ਵੀ ਤੀ। ਇੱਕ ਦਿਨ ਪਹਿਲਾਂ ਆਪਾਂ ਮਾੜਾ ਇੱਕ ਦਿਖਾ ਲਿਆ ਤਾਂ ਕਿਸੇ ਨੂੰ, ਜਿੱਕਣਾ ਆਪਣੇ ਪਿੰਡਾਂ 'ਚ ਆਪਣੇ ਸਿਆਣੇ ਕਰ ਦਿੰਦੇ ਠੀਕ ਮਲ ਮੁਲ ਕੇ, ਉਹ ਵੀ ਉਹਨਾਂ ਚਲੋ ਵਧੀਆ ਕੀਤਾ, ਕਿਉਂਕਿ ਕੂਹਣੀ ਦੇ ਦੋਏ ਜੋੜ ਨਿਕਲ ਗਏ ਤੇ। ਤੇ ਬਾਕੀ ਮਾਫੀ ਇਹ ਵੀ ਹੈ ਵੀ ਤੁਹਾਨੂੰ ਇਹ ਵੀ ਦੱਸ ਦਿੰਦੇ ਵੀ ਜਿਹੜਾ ਬਲੌਗ ਨਹੀਂ ਆਇਆ ਉਸ ਤੋਂ ਬਾਅਦ 2-3 ਦਿਨ ਵੀ ਆਪਣਾ ਜਿਹੜਾ ਨਾ ਮੈਂ ਤੁਹਾਨੂੰ ਦੱਸਿਆ ਦਾ ਵੀ ਸਾਡੇ ਕੋਲ ਕਮੈਂਟ ਸ਼ੋਅ ਨਹੀਂ ਹੁੰਦੇ ਜਾਂ ਕੋਈ ਪ੍ਰੋਬਲਮ ਹੈ YT studio 'ਚ, ਤਾਂ ਅਸੀਂ ਥੋੜ੍ਹੀ ਛੇੜਖਾਨੀ ਕਰੀ, YT studio ਹੀ ਉੜ ਗਿਆ ਸਾਰਾ। ਤੇ ਉਹ ਤੋਂ ਬਾਅਦ ਉਹ ਅੱਜ ਫਿਰ ਆਪਾਂ ਨੇ ਬਾਈ ਤੇ ਪੁੱਛ ਕੇ ਭਰਿਆ ਫੇਰ ਦੁਬਾਰਾ। ਤੇ ਹੁਣ ਤੁਹਾਨੂੰ ਬਲੌਗ ਦੇ ਰਹੇ ਤੇ ਤੁਹਾਨੂੰ ਸਾਰੇ ਜਿਹੜੇ ਮਨ ਦੇ ਡਾਊਟ ਜਾਂ ਕੁਛ ਵੀ ਤੁਹਾਨੂੰ ਦੱਸੂਗੇ ਵੀ ਕਿਆ ਗੱਲਬਾਤ ਹੋਈ, ਕਾਹਤੋਂ ਲੇਟ ਹੋਇਆ ਬਲੌਗ। ਤੇ ਹੁਣ ਕਰਦੇ ਹਾਂ ਗੱਲਬਾਤ ਪਹਿਲਾਂ ਤਾਂ ਮਨਜੀਤ ਨਾਲ। ਹਾਂਜੀ ਬਾਈ ਮਨਜੀਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਬਾਈ ਕਿੱਦਾਂ?
ਵਧੀਆ।
ਕੰਮ ਕੁੰਮ ਕਿੰਨੇ ਕੁ ਰਹਿ ਗਏ, ਨਿਬੜ ਗਏ?
ਬਸ ਨਾ, ਝਾੜੂ ਤਾਂ ਫੇਰ ਤੇ ਪੋਚਾ ਰਹਿ ਗਿਆ।
ਤੇ ਬਾਕੀ ਹੁਣ ਮਿਲੋ ਜੀ ਸਭ ਤੋਂ ਪਹਿਲਾਂ ਜਸਕਰਨ। ਹੋਰ ਬਾਈ ਜਸਕਰਨ, ਸਤਿ ਸ੍ਰੀ ਅਕਾਲ ਜੀ। ਹਾਂ, ਮੂੰਹ ਗੇਲੇ ਬੋਲਦੇ। ਤੇ ਲਓ ਜੀ, ਜਸਕਰਨ ਆਪਣੀਆਂ ਛੁੱਟੀਆਂ ਹੋਈ ਤੀਆਂ ਤੇ ਛੁੱਟੀਆਂ ਵੀ ਖਰਾਬ ਹੋ ਗਈਆਂ ਜਸਕਰਨ ਦੀਆਂ ਸਾਡੇ ਦੀਆਂ ਵਿਚਾਰੇ ਦੀ। ਕਿੱਥੇ ਹੈ ਜੀ ਸਲਾਹਾਂ ਕਰਦੇ ਤੇ ਵੀ ਦੇਖੋ ਜਸਕਰਨ ਨੂੰ ਪਿਛਲੇ ਵਲੋਗਾਂ 'ਚ ਦੇਖਿਆ ਤੁਸੀਂ, ਕੱਪੜੇ ਦਵਾ ਕੇ ਲਿਆਏ ਮੁੱਲਾਂਪੁਰ ਤੋਂ, ਮੈਂ ਵੀ ਲਿਆਇਆ ਵੀ ਚਲੋ ਹੁਣ ਛੁੱਟੀਆਂ ਹੋ ਗਈਆਂ ਤੇ ਕਿਤੇ ਜਾ ਆਵਾਂਗੇ, ਕਿਉਂਕਿ ਤੁਹਾਨੂੰ ਪਤਾ ਹੈ ਛੁੱਟੀਆਂ ਦੇ ਵਿੱਚ ਸਾਰੇ ਬੱਚੇ ਆਪਣੇ ਨਾਨਕੇ ਘਰ ਜਾਂਦੇ ਐ, ਭੂਆ ਕੋਲ ਜਾਂਦੇ ਐ, ਮਾਸੀ ਕੋਲ ਜਾਂਦੇ ਐ, ਕਿਤੇ ਵੀ ਜਾਂਦੇ ਛੁੱਟੀਆਂ ਕੱਟਣ, ਇਹੀ ਦਿਨ ਕਹਿਣਾ ਉਹਦੇ ਵੇ ਹੁੰਦਾ। ਤੇ ਬਾਕੀ ਫਿਰ ਜਦੋਂ ਉੱਦਣ ਤੁਸੀਂ ਪਿਛਲੇ ਬਲੌਗ 'ਚ ਦੇਖ ਰਹੇ ਵੀ ਜਸਕਰਨ ਦਾ ਅਸੀਂ ਚੱਲੇ ਤੇ ਐਕਸਰਾ ਕਰਾਉਣ ਮੁੱਲਾਂਪੁਰ। ਜਦੋਂ ਮੈਂ ਜਾ ਕੇ ਐਕਸਰਾ ਕਰਾਇਆ ਬਾਈ, ਕੋਈ ਨਹੀਂ।
ਉੱਪਰ ਨੂੰ ਰੱਖ ਦਿਓ।
ਨਹੀਂ ਨਹੀਂ, ਬਸ ਠੀਕ ਹੈ। ਜਦੋਂ ਆਪਾਂ ਨੇ ਐਕਸਰਾ ਕਰਾਇਆ, ਉਹਦੇ ਵਿੱਚ ਆ ਗਈ ਜੀ ਫ੍ਰੈਕਚਰ ਥੋੜ੍ਹੀ ਕੁ ਹੱਡੀ, ਤੇ ਜਿਹਦੇ ਕਰਕੇ ਜੀ ਸਾਨੂੰ ਫਿਰ ਜਿੱਥੋਂ ਅਸੀਂ ਐਕਸਰਾ ਕਰਾਇਆ, ਉਹਨਾਂ ਨੇ ਕਿਹਾ ਵੀ ਹੱਡੀਆਂ ਵਾਲੇ ਡਾਕਟਰ ਨੂੰ ਮਿਲਣਾ ਥੋੜ੍ਹਾ ਜ਼ਰੂਰੀ ਹੈ। ਕੋਈ ਨਹੀਂ, ਇਸ ਤਰ੍ਹਾਂ ਫਿਰ ਅਸੀਂ ਪਹੁੰਚ ਕਰੀ ਵੀ ਚਲੋ ਰੋਪੜ ਚੱਲਦੇ ਹਾਂ, ਕਿਉਂਕਿ ਦੇਖੋ ਹੁਣ ਮਾਂ ਬਾਪ ਹੈ ਜੀ, ਬੱਚੇ ਨੂੰ ਆਪਣੇ ਨੂੰ ਦੁੱਖ ਤਕਲੀਫ 'ਚ ਦੇਖ ਨਹੀਂ ਸਕਦਾ।
ਵੀ ਗਈਆਂ।
ਫਿਰ ਜਾਣੀਆਂ ਹੀ ਤੇ ਪੁੱਤ। ਹੁਣ ਬੱਚੇ ਐ ਜੀ, ਸਮਝਾ ਵੀ ਬਹੁਤ ਰਹੇ ਰੋਜ਼ ਵੀ ਨਹੀਂ ਪੁੱਤ, ਐਦਾਂ ਨਹੀਂ ਖੇਲਣਾ, ਐਦਾਂ ਨਹੀਂ। ਹਾਂ, ਨਾਨੀ ਕੋਲੇ ਤੈਨੂੰ ਲੈ ਕੇ ਜਾਣਾ ਤਾਂ, ਤਾਂ ਹੀ ਤੈਨੂੰ ਸ਼ਾਪਿੰਗ ਕਰਾਈ ਤੀ। ਹੋਰ ਸੁਣਾ, ਹੁਣ ਤੂੰ ਐਂ ਦੱਸ ਵੀ ਪੁੱਤ, ਕੋਈ ਦੁੱਖ ਤਕਲੀਫ ਤਾਂ ਨਹੀਂ? ਤੇ ਪਲਾਸਟਰ ਕਿਹੜੇ ਦਿਨ ਲਵਾਇਆ ਤਾਂ ਮਨਜੀਤ ਆਪਾਂ ਨੇ?
ਸ਼ਨੀਵਾਰ ਨੂੰ।
ਸ਼ਨੀਵਾਰ ਨੂੰ ਲੱਗਿਆ ਤਾਂ, ਇੱਕ ਹਫ਼ਤੇ ਦਾ ਦਿਆ ਜੀ ਟਾਈਮ। ਪਲਾਸਟਰ ਲਵਾਇਆ ਆਪਾਂ ਨੇ ਕੁਰਾਲੀ, ਪ੍ਰਭ ਆਸਰਾ ਹੌਸਪੀਟਲ ਹੈ ਜੀ।
ਤੇ ਚੱਲੇ ਤੇ ਅਸੀਂ ਰੋਪੜ ਨੂੰ, ਤੇ ਪਰ ਗੱਲ ਇਹ ਆ ਗਈ ਵੀ ਉੱਥੇ ਨਾ ਥੋੜ੍ਹਾ ਇੱਕ ਸਾਨੂੰ ਇੱਕ ਦੋ ਜਣਿਆਂ ਨੇ ਦੱਸਿਆ ਵੀ ਅਜੇ ਬੱਚਾ ਏ, ਪੈਣੀ ਹੈ ਇਹਦਾ ਤਾਰਾਂ ਏ, ਡਾਕਟਰਾਂ ਨੇ ਵੀ ਦੱਸਿਆ ਇੱਕ ਦੋ ਨੇ ਵੀ ਤਾਰ ਪਊਗੀ। ਉਹ ਕਾਹ ਤੋਂ ਪਊਗੀ ਕਹਿੰਦੇ ਜੀ? ਕਹਿੰਦੇ ਵੀ ਤਾਰ ਤਾਂ ਪਊਗੀ ਵੀ ਜੇ ਆਹ ਕੂਹਣੀ ਹੈ ਜਿਹੜੀ ਇਹਦੇ ਵਿੱਚ ਇਹ ਜੋੜ ਹਿੱਲਦਾ ਨਾ, ਆਪਣੀ ਕੂਹਣੀ ਹਿੱਲਦੀ ਹੈ, ਘੁੰਮਦੀ ਹੈ ਵਿੱਚ ਹੱਡੀ, ਤਾਂ ਉਹ ਟੁੱਟ ਗਈ ਇਹਦੇ ਦੋ ਉਂਗਲ ਉੱਪਰ ਤੋਂ, ਉਰੇ ਤੋਂ, ਮਤਲਬ ਫਰੈਕਚਰ ਆ ਗਿਆ ਹੱਡੀ 'ਚ ਥੋੜ੍ਹਾ ਜਿਹਾ, ਦੋ ਉਂਗਲ ਉੱਪਰ ਤੋਂ। ਤੇ ਫਿਰ ਅਸੀਂ ਜਦੋਂ ਪ੍ਰਭ ਆਸਰੇ ਗਏ ਹੈ ਨਾ ਮਨਜੀਤ, ਉਹ ਡਾਕਟਰ ਨੇ ਕਰਾਇਆ ਜੀ ਐਕਸਰਾ ਆਪਣਾ ਚਾਰੇ ਪਾਸੇ ਦਾ ਬਾਂਹ ਤੋਂ, ਤੇ ਉਹਦੇ 'ਚ ਉਹਨੇ ਦੇਖ ਕੇ ਸਾਨੂੰ ਇੱਕੇ ਗੱਲ ਕਹੀ, ਕਹਿੰਦਾ ਵੀ ਕੁਛ ਮਤਲਬ ਕੀ ਕਹਿੰਦਾ, ਕਿਆ ਕਹਿੰਦਾ ਤਾ ਮਨਜੀਤ? ਕਹਿੰਦਾ ਵੀ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਕੁਛ ਹੱਦ ਤੱਕ ਪੂਰਾ ਬਚਾਓ ਹੋ ਗਿਆ, ਨਹੀਂ ਕਹਿੰਦਾ ਵੀ ਜੇ ਕਿਤੇ, ਇੱਕ ਤਾਂ ਕਹਿੰਦਾ ਫਰੈਕਚਰ ਬਹੁਤ ਘੱਟ ਆਇਆ ਏ, ਇੱਕ ਕਹਿੰਦਾ ਵੀ ਬਚਾਓ ਆਹ ਹੋ ਗਿਆ ਵੀ ਜੇ ਉਹ ਤੋਂ ਥੱਲੇ ਤੋਂ ਹੋ ਜਾਂਦੀ ਫਰੈਕਚਰ ਜੋੜ ਕੋਲ ਤੋਂ, ਫਿਰ ਕਹਿੰਦਾ ਸਾਨੂੰ ਤਾਰਾਂ ਪਾਣੀਆਂ ਪੈਣੀ ਤੀਆਂ। ਹੁਣ ਵੀ ਕਹਿੰਦਾ ਵੈਸੇ ਜਿੱਥੇ ਮਰਜ਼ੀ ਚਲੇ ਜਾਓ ਪੈਣੀਆਂ ਤਾਰਾਂ ਹੀ ਹੈ, ਪਰ ਆਪਾਂ ਕਹਿੰਦਾ ਆਪਣੇ ਮੇਰਾ ਜਿਹੜੀ ਕਹਿੰਦਾ ਸਮਝ ਹੈ, ਡਾਕਟਰ ਬਹੁਤ ਸਮਝਦਾਰ ਲੱਗੇ ਮੈਨੂੰ, ਹੈ ਨਾ। ਕਹਿੰਦਾ ਵੀ ਆਪਾਂ ਪਲੱਸਤਰ ਲਾ ਕੇ ਦੇਖਦੇ ਆਂ, ਲੱਗੂਗਾ 20 ਦਿਨ, ਪਹਿਲੇ 7 ਦਿਨ ਬਾਅਦ ਚੈੱਕ ਕਰਾਇਓ, 7 ਦਿਨ ਦੇ ਵਿੱਚ ਫਿਰ ਅਸੀਂ ਦੁਬਾਰਾ ਐਕਸਰਾ ਕਰੂੰਗੇ ਵੀ ਭਰਨ ਲੱਗ ਗਿਆ, ਮਤਲਬ ਕੁਛ ਰਿਕਵਰੀ ਹੋਈ ਹੈ ਜੀ, ਇਹ ਚੱਕਰ ਹੋ ਗਿਆ ਤਾਂ। ਤੇ ਆਹੀ ਗੱਲ ਤੀ ਜੀ।
ਮੈਂ ਤਾਂ ਕਹਿੰਦੀ ਤਾਰਾਂ ਨਾ ਪਵੇ, ਐਂ ਠੀਕ ਹੋ ਜਾਵੇ।
ਹਾਂ, ਅਸੀਂ ਵੀ ਆਹੀ ਸੋਚ ਰਹੇ ਹਾਂ ਕਿਉਂਕਿ ਬੱਚਾ ਹੈ, ਜੇ ਆਪਰੇਸ਼ਨ ਕਿਤੇ ਜੇ ਅਸੀਂ ਰੋਪੜ ਚਲੇ ਜਾਂਦੇ ਨਾ, ਉਹਨਾਂ ਪੱਕੀਆਂ ਤਾਰਾਂ ਪਾ ਦੇਣੀ ਤੀਆਂ ਸਰਜੀਤ ਹਸਪੀਟਲ।
ਤਾਰਾਂ ਕਰਨੀ ਨਹੀਂ ਹੁੰਦੀ।
ਬਾ ਹੁਣ ਆਹ ਨਹੀਂ ਸਾਨੂੰ ਪਤਾ ਪੁੱਤ, ਸਾਡਾ ਕਿਹੜਾ ਪਈਆਂ ਨਾ ਦੇਖੀਆਂ। ਹੁਣ ਤਾਂ ਜਿਸ ਤਨ ਲੱਗ ਸੋਏ ਜਾਣਾ, ਤੂੰ ਪਰਮਾਤਮਾ ਅੱਗੇ ਅਰਦਾਸ ਕਰ ਰੋਜ਼ ਸਵੇਰੇ ਉੱਠ ਕੇ ਵੀ ਹੇ ਮਹਾਰਾਜ, ਤੈਂ ਮੈਨੂੰ ਰੱਖ ਲਿਆ, ਬਚਾ ਲਿਆ, ਵੀ ਜ਼ਿਆਦਾ ਜ਼ਿਆਦਾ ਸੱਟ ਨਹੀਂ ਲੱਗੀ, ਜ਼ਿਆਦਾ ਕੋਈ ਐਂ ਵੀ ਜੇ ਕਿਤੇ ਥੱਲੇ ਤੋਂ ਹੋ ਜਾਂਦੀ ਹੱਡੀ ਫਰੈਕਚਰ, ਫਿਰ ਬਹੁਤ ਮੁਸ਼ਕਲ ਹੋਣੇ ਤੇ, ਕਿਉਂ ਜੋੜ ਲਾ ਗਏ ਉਹਦਾ ਪ੍ਰੋਬਲਮ ਇੱਕ ਮਨਜੀਤ ਹੋਰ ਵੀ ਆਣੀ ਤੀ। ਮੰਨ ਲਓ ਅੱਜ ਠੀਕ ਹੋ ਜਾਂਦੀ, ਸਾਲ ਬਾਅਦ ਇਹਨਾਂ ਕੁਛ ਵਜਨ ਚੱਕਿਆ ਜਾਂ ਕਿਸੇ ਨੇ ਬਾਂਹ ਖਿੱਚਤੀ ਜਾਂ ਝਟਕਾ ਪੈ ਗਿਆ, ਉਹਨੇ ਫੇਰ ਨਿਕਲ ਜੇ ਕਰਨਾ ਤਾਂ ਹੈ ਕਿ ਨਹੀਂ? ਇਹ ਤੀ ਗੱਲਬਾਤ।
ਲਵਾਈ ਐਂ ਠੀਕ ਹੋ ਜਾਵੇ, ਤਾਰਾਂ ਤੱਕ ਤਾਂ ਗੱਲੇ ਨਾ ਜਾਵੇ।
ਤੇ ਹਾਂ, ਅਸੀਂ ਵੀ ਆਹੀ ਸੋਚ ਰਹੇ ਹਾਂ। ਤੇ ਬਾਕੀ ਆਪਣੇ ਜਿੰਨੇ ਵੀ ਆਪਣੀ ਫੈਮਿਲੀ ਹੈ, ਤੁਸੀਂ ਵੀ ਬੱਚੇ ਲਈ ਅਰਦਾਸ ਜ਼ਰੂਰ ਕਰਿਓ। ਅਸੀਂ ਤਾਂ ਕਰੇ ਰਹੇ ਹਾਂ ਆਪਣੇ ਬੱਚੇ ਲਈ ਵੀ ਦੇਖੋ ਬੱਚੇ ਆ ਜੇ ਨਾ ਆਪਣਾ ਕਦੇ ਵੀ ਆਪਣੇ ਬੱਚੇ ਦਾ ਕੋਈ ਸੱਟ ਲੱਗ ਜਾਵੇ, ਛੋਟੀ ਜਿਹੀ ਤੋਂ ਲੈ ਕੇ ਵੱਡੀ ਤੱਕ, ਚਾਹੇ ਛੋਟੀ ਜਿਹੀ ਹੋਵੇ, ਤਾਂ ਮਾਂ ਬਾਪ ਬਹੁਤ ਦੁੱਖ 'ਚ ਪੈ ਜਾਂਦਾ ਵੀ ਹਾ ਹਾ ਵੀ, ਕਿਉਂਕਿ ਇੱਕ ਤਾਂ ਦੇਖੋ ਬੱਚਾ ਏ, ਜੇ ਵੱਡਾ ਹੋਇਆ ਚਲੋ ਝੱਲਣੇ ਜੋਗੇ ਹੁੰਦੇ। ਹੁਣ ਤੁਹਾਨੂੰ ਨਹੀਂ ਪਤਾ ਵੀ ਸਾਡੇ 'ਤੇ ਕਿਆ ਬੀਤ ਰਹੀ। ਅਸੀਂ ਰਾਤ ਨੂੰ ਸੌਂਦੇ ਹੀ ਬਹੁਤ ਘੱਟ ਹੈ, ਕਿਉਂਕਿ ਇਹਨੇ ਜਦ ਪੈਣਾ ਇਹਦੀ ਬਾਂਹ ਨਹੀਂ ਹਿੱਲਣ ਦੇਣੀ, ਸਿਰਹਾਣਾ ਥੱਲੇ ਰੱਖਣਾ, ਬਰਾਬਰ ਰੱਖਣੀ, ਔਰ ਜਿੱਥੇ ਉਹਨਾਂ ਕਹੇ ਤੇ ਪਲਾਸਟਰ ਲਾ ਤੇ ਉਹਦੇ ਉੱਪਰ ਹੁਣ ਨਾ ਮੋੜ ਸਕਦੇ ਨਾ ਸਿੱਧੀ ਛੱਡ ਸਕਦੇ, ਤਾਂ ਬਹੁਤ ਕੁਛ ਹੈ। ਫਿਰ ਸਵੇਰੇ ਤੁਹਾਨੂੰ ਪਤਾ ਵਾ ਦੇਖ ਰੇਖ ਕਰਨੀ ਇਹਦਾ, ਨਲਾਈ ਧਲੋਈ, ਮੂੰਹ ਮੱਥ ਧੋਣਾ, ਸਭ ਕੁਝ ਕਰਾਉਣਾ ਇਹਨੂੰ, ਵੀ ਬਹੁਤ ਔਖਾ ਹੋ ਜਾਂਦਾ ਜੀ। ਇੱਕ ਹੈ ਉੱਪਰੋਂ ਗਰਮੀ ਪੈ ਰਹੀ, ਜੇ ਚਲੋ ਠੰਡ ਦਾ ਮੌਸਮ ਉੱਥੇ ਹੀ ਫਾਇਦਾ ਹੋ ਜਾਂਦਾ। ਪਰ ਇੱਕ ਗੱਲ ਹੈ ਜੀ, ਹੁਣ ਜਿੱਕਣਾ ਜਸਕਰਨ ਕਹਿ ਰਿਹਾ ਤਾਂ ਮਨਜੀਤ ਕਹਿੰਦਾ ਮੇਰੀਆਂ ਤਾਂ ਛੁੱਟੀਆਂ ਵੀ ਗਈਆਂ। ਚੱਲ ਇੱਕ ਗੱਲ ਹੈ,
ਤਾਰਾਂ ਦਰਬਾਰ ਮੈਂ ਕੰਨੀ ਇਹਨਾਂ ਦੇ ਵਿੱਚ ਪਈ ਰਹਿੰਦੀ।
ਕੱਢ ਦਿੰਦੇ।
ਹਾਂ, ਇੱਕ ਗੱਲ ਹੈ ਪੁੱਤ, ਜੇ ਹੁਣ ਛੁੱਟੀਆਂ ਤੀਆਂ, ਚਲੋ ਜੇ ਸਕੂਲ ਲੱਗੇ ਵੇ ਹੁੰਦੇ ਕਿੰਨਾ ਔਖਾ ਤਾ ਜੀ, ਫਿਰ ਸਕੂਲ ਵੀ ਜਾਣਾ ਪੈਣਾ ਤਾ।
ਫਿਰ ਤਾਂ ਐ ਹੋ ਜਾਣਾ ਤਾਂ ਹਾਏ ਇੰਨੀ ਛੁੱਟੀ ਹੋ ਗਈ। ਬਸ ਛੁੱਟੀ ਤਾਂ ਹੋਣੀ ਕਿ ਮਹੀਨਾ ਮਹੀਨਾ ਤਾਂ ਨਹੀਂ ਲੱਗਣਾ, ਇਹ ਤਾਂ 2 ਮਹੀਨੇ ਦਾ ਪੱਕੇ ਜਿੱਥੇ ਤੱਕ ਮੈਨੂੰ ਲੱਗਦਾ।
ਹਾਂ, ਦੱਬ ਕੇ ਬੋਲੋ। ਹਾਂ, ਤੇ ਗੱਲ ਹੋਰ ਦੱਸ ਵੀ ਮਨਜੀਤ, ਵੀ ਹੁਣ ਇਹਦਾ ਜਿੱਕਣਾ ਮੈਂ ਚਲੇ ਜਾਂਦਾ ਜੀ ਦੁਕਾਨ ਨੂੰ, ਮੈਂ ਇਹਨੂੰ ਜਿੱਕਣਾ ਹੁਣ ਆਪਣਾ ਨਲਾ ਧਲੋ ਦੇਣਾ, ਕੱਲ੍ਹ ਵੀ ਅੱਜ ਵੀ। ਤੁਹਾਨੂੰ ਪਤਾ ਹੀ ਵੀ ਦੇਖੋ ਇਹ ਬੱਚਾ ਏ, ਇਹ ਕੋਈ ਪਤਾ ਨਹੀਂ ਇਹਨੇ ਕਦ ਕਿਆ ਮਨ 'ਚ ਆ ਜਾਣਾ, ਇਹਨੇ ਖੇਲਣ ਲੱਗ ਜਾਣਾ ਫੇਰ ਤਾਂ ਕਰਕੇ ਆਪਾਂ ਨੇ ਜੀ ਪਲੱਸਤਰ ਲਵਾਏ ਦੇ ਆ, ਹੈ ਕਿ ਨਹੀਂ ਮਨਜੀਤ?
ਉਹ ਪਲੱਸਤਰ ਤਾਂ ਲਗਵਾਉਣਾ ਹੀ ਪੈਣਾ ਤਾਂ ਜਦ ਹੁਣ ਫਰੈਕਚਰ ਆ ਗਿਆ ਫਿਰ।
ਹਾਂ, ਬਾਕੀ ਡਾਕਟਰ ਨੇ ਇੱਕ ਗੱਲ ਜ਼ਰੂਰ ਕਹੀ ਆ, ਕਹਿੰਦਾ ਵੀ ਜੇ ਤੁਸੀਂ ਨਾ ਸਾਡੇ ਨਾਲ ਕੋਆਪਰੇਟ ਹੋ ਕੇ ਚੱਲੂਗੇ, ਵੀ ਹਿੱਲ ਜੁੱਲ ਨਾ ਹੋਣ ਦਿਓ, ਆਪਾਂ 10 ਦਿਨ ਲਈ ਪਲਾਸਟਰ ਲਾ ਕੇ ਚੈੱਕ ਕਰੂੰਗੇ ਵੀ ਜੇ ਕੰਮ ਆਪਣਾ ਲੋਟ ਆ। ਵੈਸੇ ਊਂ ਵੀ ਬੱਚਾ ਹੈ ਜੀ, ਬਾਕੀ ਤੁਸੀਂ ਵੀ ਤੁਸੀਂ ਸਭ ਤੋਂ ਵੱਡੇ ਹੈ, ਜਿਹੜਾ ਅਸੀਂ ਸੋਚਦੇ ਉਹੀ ਤੁਸੀਂ ਸੋਚੋਗੇ ਵੀ ਬੱਚਾ ਏ, ਵੀ ਜੇ ਕਿਤੇ ਕੋਈ ਬਜ਼ੁਰਗ ਹੋਇਆ ਉਹਦਾ ਔਖਾ ਹੁੰਦਾ, ਫਿਰ ਕਈ ਵਾਰ ਹੱਡੀ ਜੁੜਦੀ ਨਹੀਂ। ਪਰ ਉਹ ਡਾਕਟਰ ਨੇ ਬਹੁਤ ਸੋਹਣਾ ਸਾਨੂੰ ਸਮਝਾਇਆ ਬਿਠਾਲ ਕੇ ਵੀ ਪਲਾਸਟਰ ਲਾ ਦਿੰਦੇ, ਤੁਸੀਂ ਗੌਰ ਰੱਖਿਓ। ਹੁਣ ਦੇਖੋ ਵੀ ਤੰਗੀ ਤਾਂ ਕੱਟਣੀ ਪੈਣੀ, ਕਹਿੰਦਾ ਇਹ ਆ ਉੱਧਰ ਉਹ ਬੱਚਾ, ਵੀ ਤੁਸੀਂ ਉਹ ਗੌਰ ਰੱਖਣੀ। ਹੁਣ ਰਾਤ ਬਰਾਤ ਬਹੁਤ ਔਖਾ ਹੁੰਦਾ ਜੀ। ਮੈਂ ਇਹਨੂੰ ਆਪਣੇ ਲਾਗ ਪਾ ਲੈਂਦਾ ਇੱਧਰ ਮਨਜੀਤ, ਤੇ ਅੱਧੇ ਰਾਤ ਤੱਕ ਮਨਜੀਤ ਵੀ ਗੌਰ ਰੱਖਦੀ, ਫਿਰ ਮੈਂ ਰੱਖਦਾ, ਕਿਉਂਕਿ ਇਹ ਬੱਚਾ ਇਹ ਨਾ ਤਾਂ ਬਾਂਹ ਉੱਕਣੀ ਉੱਕਣੀ ਰੱਖ ਕੇ ਜਦ ਬੱਚਾ ਸੋ ਜਾਂਦਾ, ਕੋਈ ਬੜਾ ਵੀ ਉਹ ਭੁੱਲ ਜਾਂਦੇ।
ਮੈਂ ਕਹਿੰਦੀ ਮੈਂ ਖਨੀ ਕਿੰਨੀ ਵਾਰ ਉੱਠ ਉੱਠ ਕੇ ਦੇਖਦੀ ਹਾਂ ਵੀ ਠੀਕ ਪਿਆ ਆਹ ਕਿ ਥੋੜੀ
ਰਾਤਾਂ ਨੂੰ ਅਸੀਂ
ਲੈ
ਗਲਤ ਕਰ।
ਬਹੁਤ ਦੇਖਦੇ।
ਸਵੇਰ ਨੂੰ ਉੱਠ ਕੇ ਦੇਖਦਾ ਪਾਪਾ ਦੇ ਕੋਲ ਨਾ ਉਰੇ ਮੇਰੇ ਢਿੱਡ ਪਾ ਨਾ ਕੋਈ ਕਹਿੰਦੇ ਮੇਰਾ ਆਹ ਹਟਾ ਕੇ ਸਾਰਾ ਉਰੇ ਰੱਖਦਾ ਢਿੱਡ ਪਰ ਸਿੱਧਾ ਹੀ।
ਮੈਂ ਹੁਣ
ਫਿਰ ਤੂੰ ਹੇਠਾਂ ਕਰ ਲੈਂਦਾ, ਫਿਰ ਅਸੀਂ ਬਾਂਹ ਤੇਰੀ ਸਿਰਹਾਣੇ ਪਰ ਰੱਖ ਦਿੰਨੇ ਸਿੱਧਾ ਕਰਕੇ।
ਹਾਂ ਸਰਾਣੇ ਜ਼ਰੂਰ ਲਾਣੇ ਪੈਂਦੇ, ਕਿਉਂਕਿ ਪਤਾ ਕਿਆ ਹੈ ਜੀ, ਉਰੇ ਵਜਨ ਹੈ, ਕੋਈ ਸੋਜਾ ਆ ਗਿਆ ਨਾ ਕੂਹਣੀ ਦੇ ਕੋਲ, ਜੇ ਇਹ ਢਿੱਡ ਤੇ ਵੀ ਰੱਖੀ ਵੀ ਬਾਂਹ, ਮੈਂ ਅੱਜ ਦੇਖਿਆ ਸਵੇਰੇ ਪਿੱਛਾਂ ਸਰਾਣਾ ਹੈ ਹੀ ਨਹੀਂ।
ਢਿੱਡ ਪਾ ਰੱਖੇ ਕਰੋ ਉਰੇ ਤੁਸੀਂ ਉਰੇ ਰੱਖ ਲੈਂਦੇ ਉਰੇ ਉਰੇ ਗਰਦਨ ਤੇ ਉਰੇ ਵੀ ਰੱਖਣਾ ਪੈਂਦਾ ਢਿੱਡ ਪਾ।
ਦੇਖੋ ਜੀ ਜੱਸ ਕਰਨ ਉਹ ਉੱਥੇ ਪਿਆ ਹੁੰਦਾ ਲਾਸਟ ਬੈੱਡ ਤੇ, ਐਨ ਉਹ ਕੂਲਰ ਮੂਹਰੇ, ਤਾਂ ਇਹਦੇ ਲਾਗ ਮੈਂ ਹੁੰਨਾ ਜੂੰ ਰਾਤ ਨੂੰ। ਇੱਕ ਇਹਨੂੰ ਵੀ ਤੰਗੀ ਹੈ, ਕਿਆ ਕਰੇ ਹੁਣ, ਇੱਕ ਪਾਸੇ ਨੂੰ ਪੈਣਾ, ਸਿੱਧੇ ਪੈਣਾ, ਕਾਥਲ ਲੈਣੀ ਨਹੀਂ, ਪਰ ਮੈਨੂੰ ਧੱਕਦਾ ਨਾ ਐਨ ਸਿਰੇ ਲਿਆਂਦਾ ਜੀ, ਇੱਧਰ ਲਾ ਦਿੰਦਾ ਉਰੇ ਮੈਨੂੰ ਲਾਗ।
ਪਰ ਫੇਰ ਵੀ ਮੈਂ ਤਾਂ ਐ ਹੈਰਾਨ ਹੈ ਵੀ ਮੈਂ ਤਾਂ ਐ ਹੈਰਾਨ ਹੈ ਵੀ ਫੇਰ ਵੀ ਇਹ ਕਿਸ ਤਰ੍ਹਾਂ ਤੋਂ ਅੱਗੇ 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 ਹੋ ਜਾਈ ਜਾਂਦਾ।
ਹਾਂ ਦੇਖ ਲੈ ਨਾ, ਪਤਾ ਕਿਆ, ਇਹ ਪਰਾਂ ਤਾਂ ਹੁਣ ਕਾਥਲ ਲਾਂਦਾ ਨਹੀਂ, ਪਰਲੀ ਸਾਈਡ ਬਾਂਹ ਇਹਦੀ, ਤਾਂ ਇਹਨੂੰ ਮੈਂ ਕਦੀ ਇੱਧਰ ਨੂੰ ਕਾਥਲ ਦਿੰਦਾ ਏ, ਕਦੀ ਇਹ ਆਪ ਵੀ ਲੈ ਲੈਂਦਾ, ਫਿਰ ਦੇਖ ਲੈਣੀ ਬਾਂਹ ਵੀ ਕਿਤੇ ਉੱਧਰ ਨੂੰ ਤਾਂ ਨਹੀਂ ਲਟਕਦੀ। ਤਾਂ ਇੰਨਾ ਕੁ ਇਹਦੇ ਮਨ 'ਚ ਹੈਗਾ ਵੀ ਮੈਂ ਉੱਧਰ ਨੂੰ ਨਹੀਂ ਘੁੰਮਣਾ, ਇਹ ਮੇਰੇ ਕਿੰਨੀ ਨੂੰ ਘੁੰਮਦਾ, ਇਹ ਇੱਧਰ ਹੀ ਤੱਕਦਾ ਆਈ ਜਾਂਦਾ ਆਪਾਂ।
ਨਹੀਂ ਐ ਤਾਂ ਫਿਰ ਅੱਧੀ ਕੁ ਰਾਤ ਤੱਕ ਤਾਂ ਸੋਹਣੀ ਦੀ ਬਸ ਸਵੇਰ ਟਾਈਮ ਹੇਠਾਂ ਨੂੰ ਹੋ ਜਾਂ ਕਰ ਲੈਂਦਾ ਹੈ, ਫਿਰ ਉੱਥੇ ਸਰਾਣਾ ਆਪਾਂ ਰੱਖ ਕੇ ਸਿੱਧਾ ਕਰ ਦਿੰਦੇ।
ਚਲੋ ਜਿੱਥੇ ਕਹਿਣਾ ਤੇ ਅੱਜ ਮੈਂ ਕਹਿੰਦਾ ਤੀਆ ਦਿਨ ਹੈ ਪਲੱਸਤਰ ਨੂੰ ਕਿ ਚੌਥਾ?
ਸਰਾਣਾ ਢਿੱਡ ਪਾ ਰੱਖੇ ਕਰੋ ਤੁਸੀਂ, ਨੀਚੇ ਰੱਖ। ਚੌਥਾ ਏ।
ਚੌਥਾ ਏ, 4 ਦਿਨ ਹੋ ਗਏ। ਤੇ ਤੁਹਾਨੂੰ ਬਲੌਗ ਜ਼ਰੂਰ ਮਿਲਣਾ ਤਾਂ ਜੀ।
ਨਾ, ਪੰਜ
ਉੱਦਣ ਮੈਂ ਤੁਹਾਨੂੰ ਜਿਹੜਾ ਪਿਛਲਾ ਦਿਆ ਦੱਸਿਆ ਨਹੀਂ ਤਾਂ ਵੀ ਅਸੀਂ ਚੱਲੇ ਐਕਸਰਾ ਕਰਾਉਣ, ਤੇ ਉਸ ਤੋਂ ਬਾਅਦ ਦੱਸਦੇ ਹਾਂ।
ਐਤਵਾਰ ਨੂੰ ਹੀ ਮਿਲਣਾ ਹੈ ਤਾਂ 5 ਦਿਨ ਹੋ ਗਏ।
ਜਦ ਤਾਂ ਸਾਨੂੰ ਪਤਾ ਹੀ ਨਹੀਂ ਤਾਂ ਵੀ ਕੋਈ ਫਰੈਕਚਰ ਹੋਇਆ, ਐਕਸਰੇ 'ਚ ਪਤਾ ਲੱਗ ਗਿਆ ਤਾਂ ਸਾਨੂੰ।
ਸ਼ਨੀਵਾਰ ਇੱਕ, ਐਤਵਾਰ ਦੋ, ਸੋਮਵਾਰ ਤਿੰਨ, ਮੰਗਲਵਾਰ।
ਬੱਚਾ।
ਫਿਰ ਤੁਹਾਨੂੰ ਪਤਾ ਵੀ ਮਾਂ ਬਾਪ ਦਾ ਦਿਲ, ਮਾਂ ਬਾਪ ਤੋਂ ਬੱਚੇ ਦਾ ਦਰਦ ਨਾ ਦੇਖਿਆ ਨਹੀਂ ਜਾਂਦਾ ਜੀ। ਫਿਰ ਮੈਂ ਇੱਕ ਹੋਰ ਹੈ ਮਨਜੀਤ, ਮੈਂ ਲੰਬੀ ਵੀ ਸੋਚੀ ਹੈ ਵੀ ਦੇਖੋ ਐਕਸਰਾ ਕਰਾਇਆ, ਫ੍ਰੈਕਚਰ ਆ ਗਿਆ। ਉਹ ਐਂ ਤਾਂ ਉਹ ਵੀ ਕਹਿੰਦੇ ਤੇ ਜਿਹਦੇ ਕੋਲ ਇਹ ਬਜ਼ੁਰਗ ਨੂੰ ਆਪਾਂ ਨੇ ਦਿਖਾਇਆ ਤਾਂ ਆਪਣੇ ਨੂੰ, ਉਹਨੇ ਸਿੱਧਾ ਕਰਤਿਆ ਤਾਂ ਦਿਖਾਇਆ ਤਾਂ ਜੀ, ਤਾਂ ਉਹ ਵੀ ਕਹਿ ਰਿਹਾ ਤਾਂ ਕਹਿੰਦਾ ਵੀ ਕੱਲ੍ਹ ਨੂੰ ਐਕਸਰਾ ਕਰਾ ਲਿਓ, ਜੇ ਫ੍ਰੈਕਚਰ ਹੋਇਆ ਤਾਂ ਮੈਂ ਪਲੱਸਤਰ ਲਾ ਦੂੰਗਾ। ਪਰ ਮੈਂ ਸੋਚਿਆ ਵੀ ਕਿਉਂ ਨਾ ਹੱਡੀਆਂ ਵਾਲੇ ਡਾਕਟਰ ਨੂੰ ਮਿਲਿਆ ਜਾਵੇ। ਦੇਖੋ ਅੱਜ ਬੱਚਾ ਹੈ, ਕੱਲ੍ਹ ਨੂੰ ਇਹਨੇ ਵੱਡਾ ਵੀ ਹੋਣਾ, ਕਿਤੇ ਕੋਈ ਨਾ ਨੁਕਸ ਨਾ ਪੈ ਜਾਵੇ, ਟੇਢੀ ਵਿੰਗੀ ਜੁੜ ਗਈ, ਔਖਾ ਹੋ ਜਾਂਦਾ ਹੈ ਕਿ ਨਹੀਂ ਮਨਜੀਤ? ਹੁਣ ਐਂ ਵੀ ਪਲਾਸਟਰ ਨਾਲ ਸਿੱਧੀ ਰਹੂਗੀ ਬਾਂਹ। ਤੇ ਬਾਕੀ ਪੁੱਤਰਾ ਤੂੰ ਵੀ ਆਪਣੇ ਹੁਣ ਸਰੀਰ ਦਾ ਦਿਨ ਵਿੱਚ ਵੀ ਜਿੱਕਣਾ ਹੁਣ ਮੈਂ ਚਲੇ ਜਾਣਾ, ਤੁਸੀਂ ਦੋਏ ਐ, ਗੌਰ ਰੱਖਣੀ ਇਹਦੀ, ਤੈਂ ਵੀ ਦੇਖਣਾ, ਗੌਰ ਰੱਖਣੀ, ਕੋਈ ਕੰਮ ਹੈ ਤਾਂ ਦੱਸ ਦੇਣਾ, ਤੈਂ ਕਾਹਲੀ ਨਹੀਂ ਕਰਨੀ ਵੀ ਮੈਂ ਕਰਾਂ ਇਹ ਹੱਥ ਨਾਲ, ਹੈ ਕਿ ਨਹੀਂ ਜੀ?
ਚੱਲ ਬਸ ਹੋਣਾ ਹੀ ਹੈ।
ਹਿੱਲ ਜੁੱਲ ਹੋ ਜਾਂਦੀ ਫਿਰ।
ਨਹੀਂ ਮੈਂ ਤੈਨੂੰ ਉੱਠਣੇ ਨੂੰ ਵੀ ਕਹਿ ਦਿੰਦੀ ਹਾਂ ਵੀ ਜੇ ਮੈਂ ਬਾਹਰ ਵੀ ਤਾਂ ਆਵਾਜ਼ ਮਾਰ ਲਈ। ਵੀ ਆਪ ਨੇ ਆਪ ਨਹੀਂ ਜ਼ੋਰ ਲਾਣਾ ਹੈਗਾ ਉੱਠਣੇ ਨੂੰ।
ਹਾਂ, ਇਹ ਗੱਲ। ਬਿਲਕੁਲ।
ਚੱਲ ਹੁਣ ਤਾਂ ਇਹੀ ਹੈ ਬਸ ਵੀ ਇਹ ਠੀਕ ਹੋ ਜਾਵੇ ਜਲਦੀ ਜਲਦੀ।
ਬਸ ਬਸ ਰਿਕਵਰੀ ਹੋ ਜਾਵੇ ਜੀ ਬਾਂਹ ਦੀ ਦੁਬਾਰਾ।
ਉਧਰ ਵਿਚਾਰਾ ਹਰਮਨ ਵੀ ਸਾਡਾ ਉਲਝ ਗਿਆ।
ਹਾਂਜੀ, ਇੱਕ ਹੋਰ ਦੱਸਦਾ ਜੀ ਤੁਹਾਨੂੰ, ਜਦੋਂ ਇਹਦੇ ਗੱਲ ਇੱਦਾਂ ਹੋਇਆ ਨਾ, ਸਾਰੇ ਬੱਚੇ ਜਿਹੜੇ ਇਹਦੇ ਕੋਲ ਖੇਡਦੇ ਉਹ ਡੇਲੀ ਸ਼ਾਮ ਸਵੇਰ ਪੁੱਛ ਕੇ ਜਾਂਦੇ। ਸਾਡੇ ਹਰਮਨ ਪਰਸੋਂ ਚੌਥੇ ਤਾਂ ਆਇਆ ਤਾਂ ਪਰਸੋਂ ਤੇ ਉਹਦਾ ਹੀ ਮੁੱਲਾ ਦਾ ਮਾਤਾ ਨਿਕਲ ਗਈ ਹੈ ਨਾ। ਹੁੰਦਾ ਇਹ ਪਤਾ ਕਿਆ, ਇਹ ਦਿਨ ਹੈ ਨਾ ਗਰਮੀਆਂ ਜ਼ਿਆਦਾ, ਗਰਮੀਆਂ 'ਚ ਇਹ ਅਲਰਜੀ ਹੁੰਦੀ ਹੋ ਜਾਂਦਾ।
ਹੁਣ ਤਾਂ ਪੈ ਗਿਆ ਮੋੜ ਜਿਹਾ ਥੋੜਾ।
ਹੂੰ
ਉਹਨੇ ਵੀ ਹਰਮਨ ਨੇ ਵਿਚਾਰੇ ਨੇ ਸੁੱਖ ਸੁੱਖੀ ਹੈ, ਕਹਿੰਦਾ ਹੇ ਹੇ ਵਾਹਿਗੁਰੂ, ਕਹਿੰਦਾ ਮੈਂ ਰੋਜ਼ ਮੱਥਾ ਟੇਕਣ ਆਇਆ ਕਰੂੰਗਾ ਵੀ ਜਸਕਰਨ ਛੇਤੀ ਛੇਤੀ ਠੀਕ ਹੋ ਜਾਵੇ।
ਹੂੰ ਜੱਸ ਕਰਨ ਠੀਕ।
ਆਪੇ ਉਲਝ ਗਿਆ ਵਿਚਾਰਾ।
ਵਿਚਾਰਾ ਆਪੇ ਉਲਝ ਗਿਆ ਉਹ ਤਾਂ। ਚਲੋ ਇਹ ਦਿਨ ਇੱਦਾਂ ਹੀ ਹੁੰਦੇ ਆ, ਗਰਮੀਆਂ ਚੱਲਦੀਆਂ, ਕੁਛ ਵੀ ਹੁੰਦਾ ਜੀ। ਗਰਮੀਆਂ ਦੇ ਵਿੱਚ ਮੌਸਮ ਵਿੱਚ ਤਾਂ ਸਰਦੀਆਂ 'ਚ ਬੁਖਾਰ ਹੋ ਜਾਂਦੇ, ਜ਼ੁਕਾਮ, ਗਰਮੀਆਂ 'ਚ ਐਂ ਵੀ ਅਲਰਜੀ। ਜਿੱਕਣਾ ਹੁਣ ਦੁਪਹਿਰੇ ਨੂੰ ਬੈਠੇ ਕਿਤੇ ਖੇਡਦੇ ਬੱਚੇ, ਉਹਨਾਂ ਨੂੰ ਗਰਮੀ ਆ ਗਈ, ਉਹ ਫਿਣਸੀਆਂ ਜਿਹੀਆਂ ਹੋ ਗਈਆਂ, ਕੁਛ ਹੋ ਗਿਆ, ਉਹਨਾਂ ਨੂੰ ਖਜਾ ਦੇ ਵੱਧ ਜਾਂਦਾ ਕੰਮ, ਹੈ ਕਿ ਨਹੀਂ?
ਨਾ, ਉਹ ਅਲਰਜੀ ਹੋਰ ਟਾਈਪ ਦੀ ਹੁੰਦੀ ਹੈ ਤੇ
ਡਾਕਟਰੀ ਲਾਈਨ ਦੇ ਵਿੱਚ ਜਿਹੜੀ ਆਪਾਂ ਕਹਿੰਦੇ ਵੀ ਮਾਤਾ ਹੋ ਰਹੀ, ਇਹਨੂੰ ਅਲਰਜੀ ਉਹ ਗਿਣਿਆ ਜਾਂਦਾ ਏ, ਇਨਫੈਕਸ਼ਨ ਗਿਣਿਆ ਜਾਂਦਾ ਇਹਨੂੰ।
ਜੋ ਮਰਜ਼ੀ ਹੈ, ਪਰ ਜੋ ਪਹਿਲਾਂ ਤੋਂ ਹੈਗਾ ਉਹ ਹੈਗਾ ਏ, ਉਹ ਆਪਾਂ ਮੁੱਕਰ ਨਹੀਂ ਸਕਦੇ ਹੈ।
ਉਹ ਤਾਂ ਹੈਗਾ। ਐਂ ਤਾਂ ਹੁਣ ਤੂੰ ਦਵਾਈ ਲਈ ਜਾਈਂ, ਜੇ ਨਾ ਪਤਾ ਲੱਗਿਆ, ਬੁਖਾਰ ਚੜ੍ਹਦਾ ਨਾ ਪਹਿਲਾਂ, ਬੁਖਾਰ ਦੇ ਵਿੱਚ ਦਵਾਈ ਲਈ ਜਾਈਂ।
ਬਸ ਹੁਣ ਜਦ ਪਹਿਲਾਂ ਮੇਰੇ ਨਿਕਲੀ ਸੀ ਨਾ, ਐਡੇ ਐਡੀ ਨਿਕਲ ਗਈ ਸੀਗੀ, ਮੈਂ ਦਵਾਈ ਖਾਈ ਗਈ
ਹੂੰ ਹੂੰ ਉਹਦੇ ਵਿੱਚ ਜ਼ਿਆਦਾ ਹੋਣਾ ਕੁੰਟਣਾ ਉਹਨੇ।
ਹੈ ਉੱਪਰ ਤੇ।
ਜੇ ਤੂੰ ਡਾਕਟਰਾਂ ਨੂੰ ਕਹੂੰਗੀ ਨਾ ਵੀ ਮੈਂ ਤਾਂ ਜੀ ਝਾੜੇ ਕਰਾਣੇ, ਉਹ ਮੰਨਦੇ ਨਹੀਂ ਇਹ ਚੀਜ਼ ਨੂੰ, ਇਹ ਵੀ ਹੈ।
ਜਦ ਮੈਂ ਕੁਆਰੀ ਸੀ ਜਦ ਲਈ ਗਈ ਦਵਾਈ, ਇੱਕ ਉਹ ਪੈਨਸਿਲਿਨ ਦੇ ਟੀਕੇ ਜਿਹੇ ਚੱਲੇ ਹੋਏ ਤੇ ਬਹੁਤ ਵੀ ਐਡੇ ਐਡੇ ਫੋੜਿਆਂ ਵਾਂਗ ਨਿਕਲੇ ਵੀ ਚੱਲ ਉਹਨਾਂ ਕਾ ਨਾਮ, ਉਹ ਕਿੱਥੇ ਨਾਮ ਹੁੰਦਾ ਗਾ।
ਹੂੰ ਹੂੰ ਟੀਕੇ, ਹਾਂ, ਪਹਿਲਾਂ ਲੱਗੇ ਕਰਦੇ ਤੇ। ਹੂੰ ਉਹ ਤਾਂ ਸਮਾਂ ਬਦਲੇ ਤੇ।
ਉਹ ਤਾਂ ਕਿਸੇ ਸਾਹਮਣੇ ਵਾਲੀ ਦਾਦੀ ਨੇ ਜਿਹੜਾ ਦੱਸਦਿਆ ਸੀਗਾ, ਫਿਰ ਅਸੀਂ ਝਾੜਾ ਕਰਾ ਕੇ ਲੈ ਕੇ ਆਏ ਨਾਲਾਗੜ੍ਹ, ਤਾਂ ਜਾ ਕੇ ਉੱਦਣ ਤੇ ਮੋੜ ਪੈਣ ਲੱਗਿਆ।
ਹੂੰ ਹੂੰ
ਨਹੀਂ, ਮੇਰਾ ਇੰਨਾ ਵਾਧਾ ਵਧ ਗਿਆ ਤਾਂ।
ਤੇ ਹਾਂ ਜੀ, ਬਾਕੀ ਕਈ ਆਪਣੇ ਸਬਸਕ੍ਰਾਈਬਰ ਕਹਿੰਦੇ ਹੋਣੇ ਵੀ ਪਿਛਲਾ ਬਲੌਗ ਛੱਡ ਗਿਆ, ਉਹ ਤੋਂ ਬਾਅਦ 4 ਦਿਨ ਬਲੌਗ ਨਹੀਂ ਆਇਆ, ਤਾਂ ਤੁਹਾਨੂੰ ਦੱਸਦੇ ਆ। ਤੇ ਜੇ ਅਸੀਂ ਹੁਣ ਤੁਹਾਨੂੰ ਪਰਸੋਂ ਬਲੌਗ ਦੇਣਾ ਤਾਂ ਸਾਡੇ ਫੋਨ 'ਚ ਪ੍ਰੋਬਲਮ ਆ ਗਈ, YT studio ਰਾਹੀਂ ਉਹ ਬਲੌਗ ਛੱਡ ਹੁੰਦਾ ਤੇ ਉਹ ਉੜ ਗਿਆ, ਮਤਲਬ ਕੈਂਸਲ ਕਰਤੇ ਅਸੀਂ, ਡਿਲੀਟ ਹੋ ਗਿਆ ਸਾਤੋਂ, ਤੇ ਉਹਦੀ ਪ੍ਰੋਬਲਮ ਆ ਗਈ। ਉਹ ਡਿਲੀਟ ਕਾਹਤੋਂ ਹੋਇਆ ਜੀ? ਉਹ ਗੱਲ ਇਸ ਤਰ੍ਹਾਂ ਹੋਈ ਵੀ ਅੱਜ ਤੋਂ 8-20 ਦਿਨ ਪਹਿਲਾਂ ਨਾ ਸਾਡੇ ਕੋਲ ਜਿਹੜੇ ਕਮੈਂਟ ਹੈ ਉਹ ਪੁਰਾਣੇ ਸ਼ੋਅ ਹੋਈ ਜਾਂਦੇ ਤੇ, ਚਲੋ ਹੋਰ ਪਾਸੇ ਕੁਛ ਕਰਕੇ ਨਵੇਂ ਵੀ ਆ ਜਾਂਦੇ, ਰਿਪਲਾਈ ਦੇ ਦਿੰਦੇ ਤੇ। ਤੇ ਨਹੀਂ ਨਾ, ਜਦੋਂ YT studio ਖੋਲ੍ਹਦੇ ਹਾਂ, ਜਦੋਂ ਬਲੌਗ ਛੱਡਿਆ ਵਾ, ਸਾਨੂੰ ਨਵੇਂ ਕਮੈਂਟ ਜਿਹੜੇ ਅੱਜ ਦੇ ਆਉਂਦੇ ਉਹ ਸ਼ੋਅ ਹੋਣੇ ਚਾਹੀਦੇ। ਤੇ ਉਹ ਥੋੜ੍ਹੀ ਪ੍ਰੋਬਲਮ ਤੀ, ਉਹ ਠੀਕ ਲੱਗੇ ਕਰਾਉਣ। ਉਹ ਮੁੰਡੇ ਨੇ ਕਿਆ ਸੋਚਿਆ, ਕਹਿੰਦਾ YT studio ਨਾ ਡਿਲੀਟ ਹੀ ਕਰ ਦਿਓ, ਦੁਬਾਰਾ ਆਪਾਂ ਡਾਊਨਲੋਡ ਕਰ ਲੂੰਗੇ। ਉਹ ਡਾਊਨਲੋਡ ਹੋਇਆ ਨਹੀਂ ਵੀ ID ਮੰਗੀ ਗਿਆ। ਫਿਰ ਅੱਜ ਵੀਰ ਜੀ ਤੋਂ ਕਹਿ ਕੇ ਪੁੱਛ ਕੇ ਕਰਾਇਆ ਤੇ ਤਾਂ ਹੀ ਤੁਹਾਨੂੰ ਬਲੌਗ ਦੇ ਰਹੇ। ਇਹ ਤੀ ਪ੍ਰੋਬਲਮ ਆਪਣੀ, ਬਲੌਗ ਜਿਹੜਾ ਤੁਹਾਨੂੰ ਮਿਲਿਆ ਨਹੀਂ 2-3 ਦਿਨ, ਕਿਉਂਕਿ ਤੁਹਾਨੂੰ ਪਤਾ ਮੈਂ ਵੀ ਅਨਪੜ੍ਹ ਜਾਂ ਨਾ, ਮੈਂ ਕਿਹੜਾ ਬਲੌਗ ਆਪਣਾ ਫੋਨ ਗੈਲ ਇੰਨੇ ਮੱਥੇ ਮਾਰਦਾ। ਹੁਣ ਜਿੱਕਣਾ ਜਸਕਰਨ ਉਹਨੇ ਹੈ, ਹੁਣ ਪੜ੍ਹ ਲਿਖ ਵੀ ਰਹੇ, ਇਹਦੇ ਦਿਮਾਗ ਵੀ ਤੇਜ਼ ਹੈ, ਫੋਨ ਚਲਾਉਂਦੇ ਹਰ ਟਾਈਮ, ਤਾਂ ਇਹਨਾਂ ਨੂੰ ਬਹੁਤ ਭੇਤ ਹੋ ਜਾਣਾ ਫੋਨ ਬਾਰੇ।
ਮੱਥਾ ਮਾਰਨਾ ਪੈਂਦਾ।
ਹਾਂ, ਨਾ ਨਾ ਉਹ ਬਾਈ, ਮੈਂ ਤਾਂ ਸੱਚੀ ਗੱਲ ਕਹਿਣਾ, ਮੈਨੂੰ ਫੋਨ ਗੈਲ ਮੱਥਾ ਮਾਰਨੇ ਨੂੰ ਨਾ ਕਿਹੋ।
ਤਾਂ ਹੀ ਕੁਛ ਆਊ।
ਕਿਉਂਕਿ ਪਤਾ ਕਿਆ ਹੁੰਦਾ ਜੀ, ਇਹਨੂੰ ਦੇਣਾ ਪੈਂਦਾ ਟਾਈਮ। ਅਸੀਂ ਐਂ ਵੀ ਕਹਿ ਸਕਦੇ ਹਾਂ ਵੀ ਜਿਸ ਟਾਈਮ ਤੋਂ ਸਾਡਾ ਬਚਪਨ ਤਾਂ ਅਸੀਂ 8-10 ਸਾਲ ਦੇ ਹੋਏ, 15 ਦੇ, ਉਦੋਂ ਫੋਨ ਇਹ ਦੂਏ ਤੇ ਬਟਨ ਵਾਲੇ ਪਹਿਲਾਂ ਹੈ ਹੀ ਨਹੀਂ। ਤੇ ਹੁਣ ਜਸਕਰਨ ਉਹਨੇ ਹੋਏ ਆ ਤਾਂ ਇਹਨਾਂ ਦੇ ਜਦੋਂ ਬਸ ਇਹ ਥੋੜ੍ਹੀ ਕੁ ਸੋਝੀ ਸੰਭਲੇ, 4 ਸਾਲ ਦੇ ਹੋਏ, ਬੜੇ ਬੜੇ ਟੱਚ ਫੋਨ ਆ ਗਏ, ਫਿਰ ਇਹੀ ਉਹਨਾਂ ਨੂੰ ਮਿਲਣੇ। ਇਹ ਤਾਂ ਥੋੜ੍ਹਾ ਕੁ ਇਹਨਾਂ ਨੂੰ ਭੇਤ ਹੈ ਕੁਛ, ਇਹਨੂੰ ਦੇਣਾ ਪੈਂਦਾ ਜੀ ਟਾਈਮ ਫੋਨ ਨੂੰ, ਜੇ ਇਹਦੇ ਬਾਰੇ ਨੌਲੇਜ ਪਾਣੀ ਆਪਾਂ ਨੇ ਵੀ ਕਿੱਦਾਂ ਕਿਆ ਕਰ ਲਈਏ। ਉਹ ਟਾਈਮ ਹੁਣ ਸਾਡੇ ਕੋਲ ਹੈ ਨਹੀਂ, ਨਾ ਅਸੀਂ ਹੁਣ ਪਾ ਸਕਦੇ ਹਾਂ। 35-38 ਸਾਲ ਦੇ ਹੋ ਗਏ, ਹੁਣ ਨਹੀਂ ਸਾਡਾ ਉਹ ਹੈ।
ਕਹਿੰਦੇ ਜੇ ਕਿ ਤੁਹਾਡੇ ਵਰਗੇ ਫੋਨ ਨੂੰ ਨਾ ਮੱਥਾ ਮਾਰਨ ਵੀ ਲੱਗ ਗਏ, ਤਾਂ ਬਸ ਅੱਧੇ ਘੰਟੇ ਬਾਅਦ ਫੋਨ ਹੀ ਵਿਚਾਰਾ ਜਾਨ
ਫੋਨ ਹੀ ਪੁੱਟ ਜਾਣਾ। ਨਾ, ਨਾ, ਜੇ ਸਾਤੋਂ ਕੁਛ ਹਿੱਲ ਗਿਆ, ਲੋਟ ਨਾ ਆਇਆ, ਗੁੱਸੇ ਚ ਆ ਕੇ ਅਸੀਂ ਫੋਨ ਹੀ ਮਾਰਨਾ ਧਰਤੀ ਗੈਲ। ਮੈਂ ਹੀ ਹੋਊਗਾ, ਫੋਨ ਹੀ ਪੁੱਟੂ ਫਿਰ ਤਾਂ। ਤੇ ਬਾਕੀ ਸਾਡਾ ਪੁੱਤ ਹੈ ਜੀ, ਇਹ ਤਾਂ ਕਹੀ ਨਹੀਂ ਕਰਦੇ, ਕਹਿੰਦੇ ਜਿਸ ਤਨ ਲਾਗੈ ਸੋਏ ਜਾਣਾ। ਉਹ ਤਾਂ ਹੁਣ ਸਾਲੇ ਪੁੱਤ ਨੂੰ ਇਹ ਪਤਾ ਵੀ ਇੱਕ ਗੱਲ ਹੈ ਇਹਨੇ ਗਲਤੀ ਜ਼ਰੂਰ ਮੰਨੀ ਉਦਣ, ਕਹਿੰਦਾ ਪਾਪਾ ਤੁਸੀਂ ਰੋਕਦੇ ਤੇ ਮੈਂ ਰੁਕਿਆ ਨਹੀਂ, ਰੋਜ਼ ਸਮਝਾਉਂਦੇ ਤੇ ਮੈਂ ਸਮਝਿਆ ਨਹੀਂ, ਹੁਣ ਅੱਗੇ ਤੇ ਨਹੀਂ ਕਰਦਾ, ਕਹਿੰਦਾ ਹੁਣ ਸੈੱਟ ਕਰਾ ਦਿਓ, ਕਹਿੰਦਾ ਹੋ ਜਾਂਦਾ ਜੀ।
ਉਹ ਵੀ ਜਿਹੜਾ ਸਾਰਾ ਦਿਨ ਮੈਂ ਤਾਂ ਆਪ ਇਹਨੂੰ ਕਹਿੰਦੀ, ਮੈਂ ਹੁਣ ਵੀ ਹੁਣ ਸਮਝ ਆ ਗਈ ਹਜੇ ਵੀ ਕਿ ਨਹੀਂ ਆਈ?
ਹਾਂ, ਕਹੇ ਨਹੀਂ ਕਰਦੇ, ਕਹਿੰਦੇ ਮਾਂ ਬਾਪ ਜੇ ਸਮਝਾਵੇ, ਅਸੀਂ ਉਹਨੂੰ ਅਣਗੌਲਿਆ ਕਰਕੇ ਚਲੇ ਤਾਂ ਜਾਂਦੇ, ਉੱਥੇ ਜਾ ਕੇ ਫੇਰ ਉਹੀ ਕੰਮ ਲੱਗ ਜਾਂਦੇ ਕਰਨ, ਗਲਤ ਹਰਕਤਾਂ ਜਾਂ ਜਿਹੜੇ ਕੰਮ ਤੋਂ ਰੋਕਦੇ ਉਹੀ ਤੁਸੀਂ ਕਰਨ ਲੱਗ ਜਾਂਦੇ। ਉਹ ਕਹੇ ਨਹੀਂ ਕਰਦੇ, ਕਹਿੰਦੇ ਸੱਟ ਲੱਗਣ ਨੂੰ ਤਾਂ ਥੋੜ੍ਹਾ ਜਿਹਾ ਟਾਈਮ ਲੱਗਦਾ, ਪਰ ਉਹਨੂੰ ਭੁਗਤਣੇ ਨੂੰ ਮਹੀਨੇ ਵੀ ਲੱਗੇ, 6 ਵੀ ਲੱਗੇ, ਸਾਲ ਵੀ ਲੱਗੇ। ਪਰ ਸਿਆਣੇ ਕਹੇ ਕਰਦੇ ਵੀ ਫਿਰ ਬੱਚੇ ਨੂੰ ਸਮਝਣਾ ਚਾਹੀਦਾ, ਠੀਕ ਹੈ ਪੁੱਤ? ਹੁਣ ਦੇਖ, ਸਾਨੂੰ ਵੀ ਤਾਂ ਹੋ ਰਿਹਾ ਵੀ ਜਸਕਰਨ ਦੇ ਆ, ਦੇਖੋ ਬੱਚਾ ਇਹ ਖੇਲਣਾ ਤਾਂ ਇਹਨਾਂ ਨੇ ਕਿੱਥੇ ਰੋਜ਼ ਖੇਲਦੇ ਤੇ ਹੁਣ ਜਸਕਰਨ ਘਰੇ ਬੈਠਿਆ। ਤੈਂ ਪੁੱਤ ਇਹ ਤੋਂ ਸਿੱਖਿਆ ਲੈਣੀ ਹੈ ਠੀਕ ਹੈ?
ਪਤਾ ਕਿਆ ਹੈ? ਮੈਂ ਤਾਂ ਗਲਤੀ ਹੋ ਗਈ ਮੰਮਾ, ਮੈਂ ਤੇਰੀ ਮੰਨੀ ਨਹੀਂ ਹੈਗੀ, ਮੈਂ ਆਪਣੀ ਮਾਂ ਦੀ ਨਹੀਂ ਮੰਨੀ, ਮੈਨੂੰ ਸਮਝਾ ਕੇ ਤੋਰਿਆ ਤਾਂ ਤੈਂ ਮੈਨੂੰ ਕਿਹਾ।
ਉਦਣ ਕਹਿ ਕੇ ਮੈਂ ਵੀ ਗਿਆ ਤਾਂ ਜੀ ਵੀ ਕੱਲ੍ਹ ਤੁਸੀਂ ਕਬੱਡੀ ਖੇਲਣ ਗਏ ਤੇ ਹੁਣ ਨਾ ਜਾਇਓ, ਅੱਜ ਮੀਂਹ ਵੀ ਪੈ ਰਿਹਾ ਸਵੇਰੇ, ਵੀ ਤੁਸੀਂ ਤਿਲਕ ਨਾ ਜਾਵੇਂ, ਉੱਥੇ ਗਿਰ ਜੂਗੇ, ਸੱਟ ਵੱਜੂਗੀ। ਪਰ ਇਹ ਭੁੱਲ ਗਿਆ, ਫੇਰ ਸ਼ਾਮ ਨੂੰ ਲੰਘ ਗਿਆ।
ਭੁੱਲਣੇ ਦੀ ਗੱਲ ਨਹੀਂ, ਜਿੱਥੇ ਨਿਆਣੇ ਇੱਕ ਇਕੱਠੇ ਹੋ ਗਏ ਨਾ ਸਾਰੇ, ਫਿਰ ਇੱਕ ਬੱਚਾ ਥੋੜਾ, ਇੱਕ ਬੱਚਾ ਆਪਣੀ ਥੋੜਾ ਨਾ ਉਹ ਕਰੂਗਾ, ਫਿਰ ਤਾਂ ਉਹਨਾਂ ਕੇ ਲੱਗੂਗਾ।
ਭੁੱਲਿਆ ਨਹੀਂ। ਬਸ ਗੱਲ ਤਾਂ ਉਹੀ ਆ ਗਈ ਵੀ ਬਚਪਨ ਇਹਨੂੰ ਇਹ ਕਹਿੰਦੇ ਆ ਵੀ ਬੱਚੇ ਮੰਨਦੇ ਨਹੀਂ ਹੁੰਦੇ।
ਹੁਣ ਸਾਡੇ ਵਰਗੇ ਬੜੇ ਤਾਂ ਸੋਚ ਲੂੰਗੇ ਵੀ ਹਾਂ ਜੀ ਰਹਿਣ ਦੋ, ਮੈਂ ਖੜਨਾ ਕਰਨਾ ਨਹੀਂ ਹੈ, ਨਿਆਣਾ ਨਹੀਂ ਕਰ ਸਕਦਾ ਉੱਥੇ ਕਦੇ।
ਅਸੀਂ ਵੀ ਤਾਂ ਆਪਣੇ ਬਚਪਨ 'ਚ ਇੱਕ ਗੱਲ ਹੋਰ ਵੀ ਹੈ, ਸਾਡਾ ਬਚਪਨ ਤਾਂ ਇਹ ਤੇ ਵੀ ਟਫ ਤਾ, ਜਦ ਕਿਤੇ ਇੰਨੇ ਡਾਕਟਰ ਨਹੀਂ ਤੇ ਹੁੰਦੇ, ਇੰਨੇ ਇਲਾਜ ਨਹੀਂ ਤੇ ਹੁੰਦੇ, ਅਸੀਂ ਵੀ ਕੋਠਿਆਂ ਤੋਂ ਛਾਲਾਂ ਮਾਰੇ ਕਰਦੇ ਤੇ। ਜੇ ਘਰਦਿਆਂ ਨੇ ਹਟਾਉਣਾ, ਦੋ ਕੁ ਦਿਨ ਹੋਣਾ, ਤੀਏ ਦਿਨ ਫੇਰ ਚੱਕ ਦੇਣਾ ਕੰਮ। ਬਚਪਨ ਹੈ ਜੀ ਇਹ, ਕਿਆ ਕਹਿ ਸਕਦੇ ਹਾਂ। ਇਹ ਤਾਂ ਹੁਣ ਹੌਲੀ ਹੌਲੀ ਜਿਉਂ ਜਿਉਂ ਬੜੇ ਹੋ ਜਾਂਦੇ, ਹੁਣ ਦੇਖੋ ਸਾਨੂੰ ਕਿੰਨੀ ਸੋਝੀ ਆਈ ਵੀ ਹੈ। ਉਹੀ ਗੱਲ ਹੈ ਵੀ ਇਹਨੂੰ ਵੀ ਹੌਲੀ ਹੌਲੀ ਸੋਝੀ ਆ ਜਾਣੀ। ਪਰ ਇੱਕ ਗੱਲ ਹੈ ਵੀ ਸਾਡੇ ਗੈਲ ਨਹੀਂ ਇੱਦਾਂ ਹੋਇਆ ਵੀ ਜਿੱਕਣਾ ਗਿਰੇ ਆ, ਊਂ ਜਿੱਕਣਾ ਆਪਣੇ ਪਿੰਡ ਚੋਂ ਖੇਲਦੇ ਤੇ ਕਈ ਕਈ ਬੱਚਿਆਂ ਗੈਲ ਹੋਇਆ ਵੀ ਇੱਕ ਦੋ ਵਾਰ।
ਉਹ ਅੱਜ ਜ਼ਰੂਰੀ ਥੋੜਾ ਨਾ ਦੱਸਿਆ, ਜਿਹਦੇ ਘਰ ਹੋਣਾ ਉਹਨੇ ਦੱਸ ਕੇ ਥੋੜਾ ਨਾ।
ਹਾਂ ਜੀ, ਐਂ ਤਾਂ ਜੇ ਗੱਲ ਕਰੀ ਜਾਵੇ, ਮਨਜੀਤ ਕਿਹੜਾ ਘੱਟ ਤੀ ਉੱਥੇ, ਜਿਹੜਾ ਅੰਬ ਤੁਹਾਨੂੰ ਦਿਖਾਏ ਕਰਦਾ ਮੈਂ ਉੱਪਰ ਤੇ ਛਾਲਾਂ ਮਾਰ ਮਾਰ ਇਹਨਾਂ ਵੀ ਬਾਂਹ। ਉਹੀ ਗੱਲ ਆ ਗਈ ਵੀ ਅੱਜ ਤਾਂ ਬਹੁਤ ਹੋਸਪਿਟਲ ਹੋ ਗਏ, ਬਹੁਤ
ਮਾਰੇ ਬਸ ਐ ਨੀਚੇ ਨੂੰ ਗਿਰ ਗਿਆ ਬਸ ਨੀਚੇ।
ਇਲਾਜ ਹੋ ਗਏ।
ਉੱਪਰ ਇਹ ਨਾ ਚੜ ਗਈ।
ਪਹਿਲੇ ਟਾਈਮਾਂ 'ਚ ਹੈ ਨਹੀਂ ਤਾਂ ਇਹਦੀ ਬਾਂਹ ਵੀ ਟੇਢੀ ਵਿੰਗੀ ਓ ਜੁੜੀ ਵੀ ਉੱਥੇ।
ਉੱਪਰ ਅੰਬ ਦੇ ਉੱਪਰ ਤੇ ਜਿਹੜਾ ਉਹੀ ਜਿੱਥੇ ਤੱਕ ਉਹ ਹੈ, ਐਵੇਂ ਵੀ ਜਿਹਾ ਬਣਿਆ ਹੋਇਆ ਅੰਬ ਵਿੱਚ, ਉੱਥੇ ਦੇ ਗਿਰੀ ਤੀ ਬਸ।
ਹਾਂ, ਉੱਥੇ ਤੇ ਛਾਲ ਮਾਰੀ ਤੀ ਇਹਨੇ।
ਐ ਨੀਚੇ ਗਿਰ ਗਈ ਨਹੀਂ ਕਿਆ?
ਉਹ ਕਾਹਨੂੰ ਐ ਗਿਰ ਗਈ? ਇਹਨਾਂ ਸ਼ਰਤ ਲਾਈ ਵੀ ਤੀ ਵੀ ਸਭ ਤੇ ਵੱਧ ਛਾਲ ਕਿਹੜਾ ਮਾਰੂ ਲੰਬੀ ਅੰਬ ਪਰ ਚੜ੍ਹ ਕੇ।
ਯਾਰ, ਛਾਲ ਥੋੜਾ ਨਾ ਕੋਈ ਮਾਰਦਾ ਹੁੰਦਾ, ਉਹਦੇ ਪਰ ਚੜੇ ਇਹੀ ਹੁੰਦਾ ਤਾਂ ਅੰਬ ਪਰ। ਐਵੇਂ ਸੀਗਾ, ਨਹੀਂ, ਐਵੇਂ ਬੇੜਾ ਹੈ ਸਾਡਾ, ਠੀਕ ਹੈ, ਐਵੇਂ ਅੰਬ ਹੈ, ਨਾਲ ਬਰਾਬਰੀ ਵਿੱਚ ਸੀਗਾ ਉਹ। ਉਹਦੇ ਪਰ ਨੂੰ ਐਵੇਂ
ਪੈਰ ਰੱਖੋ, ਚੜ ਜਾਂਦੇ ਤੇ।
ਚੜ ਹੋ ਜਾਂਦਾ ਤਾ।
ਚੱਲ ਕੋਈ ਨਹੀਂ, ਜੇ ਸਾਨੂੰ ਨਹੀਂ ਪਤਾ ਨਾ, ਮੈਂ ਆਪਣੀ ਫੈਮਿਲੀ ਨੂੰ ਕਹਿਣਾ, ਕੋਈ ਨਹੀਂ ਜੇ ਤੁਹਾਨੂੰ, ਮਨਜੀਤ, ਕੋਈ ਨਹੀਂ ਜੀ, ਮੈਂ ਤੁਹਾਨੂੰ ਸਮਝਾ ਰਿਹਾ, ਜੇ ਤੁਹਾਨੂੰ ਨਹੀਂ ਸਮਝ ਲੱਗੀ ਨਾ, ਹੁਣ ਅਸੀਂ ਜਾਉਂਗੇ, ਜੇ ਗਏ ਨਾ 10-15 ਦਿਨ ਤੱਕ, ਤਾਂ ਇੱਕ ਵਾਰੀ ਤੁਹਾਨੂੰ ਕਹਿ ਦੂੰਗੇ ਮਨਜੀਤ ਨੂੰ ਵੀ ਮਾੜਾ ਚੜ੍ਹ ਕੇ ਦਿਖਾਈਂ ਕਿੱਦਾਂ ਕਿਆ ਹੋਇਆ।
ਹੁਣ ਨਹੀਂ ਵੱਜਣੀ। ਉਦਣ ਮੈਂ ਦੇਖਦੀ ਹੁੰਦੀ ਚੜ ਕੇ, ਚੜੇ ਨਹੀਂ।
ਹੁਣ ਤਾਂ ਚੜ੍ਹ ਵੀ ਨਹੀਂ ਹੋਣਾ, ਹੋ ਜਾਂਦਾ, ਫਰਕ ਪੈਂਦਾ ਜੀ, ਇਹ ਤਾਂ ਗੱਲ ਹੈ। ਹੁਣ ਤੂੰ ਐਂ ਦੱਸ ਜਸਕਰਨ ਪੁੱਤ, ਮੈਂ ਜਾਣਾ ਹੁਣ ਦੇਖ ਬਈ ਦੁਕਾਨ ਤੇ, ਹੁਣ ਜਿਹੜੇ ਵੀ ਕੰਮ ਹੈ ਉਹ ਤੈਂ ਕਰਨੇ, ਮੇਰੇ ਕੋਲ ਆ ਰਿਹਾ ਟਰੈਕਟਰ।
ਬਸ ਕਰਨਾ ਕਿਆ ਇਹਦਾ ਮੂੰਹ?
ਹਾਂ, ਇੱਕ ਤਾਂ ਸਿਰ ਬਾਹ ਦੀ ਤੇ ਇੱਕ ਜੀ ਹੋਰ ਤੁਹਾਨੂੰ ਦੱਸ ਦਿੰਨਾ ਵੀ ਦੇਖੋ ਹੁਣ ਚਾਹੇ ਚਲੋ ਜਿਹੜਾ ਕੰਮ ਹੋਣਾ ਉਹ ਤਾਂ ਹੋ ਗਿਆ, ਪਰ ਉਹਨੂੰ ਫਿਰ ਨਾ ਬਾਅਦ ਵਿੱਚ ਕਹਿ ਨਹੀਂ ਕਰਦੇ ਵੀ ਸਾਨੂੰ ਨਾ, ਮਰੀਜ਼ ਨੂੰ ਆਪਣਾ ਹੌਸਲਾ ਰੱਖਣਾ ਪੈਂਦਾ।
ਸਿਰ ਬਾਹਣੇ ਰਹਿ
ਹੁਣ ਅਸੀਂ ਜਸਕਰਨ ਨੂੰ ਕਹਿੰਦੇ ਵੀ ਕੁਛ ਨਹੀਂ ਹੋਇਆ, ਤੂੰ ਹੌਸਲਾ, ਤੇਰੇ ਅਸੀਂ ਹੈਗੇ ਆ ਬੈਠੇ, ਤੈਨੂੰ ਕਰੂੰਗੇ ਸੈੱਟ। ਤੇ ਬਾਕੀ ਸਭ ਤੋਂ ਬੜੀ ਗੱਲ ਹੁੰਦੀ ਹੈ ਪੁੱਤ, ਜਿਹੜੇ ਬੰਦੇ ਦਾ ਸੱਟ ਲੱਗੀ ਉਹਦਾ ਹੌਸਲਾ ਬੜਾ ਹੋਣਾ ਚਾਹੀਦਾ। ਤੇ ਆਪਣੀ ਖੁਰਾਕ ਦਾ ਰੱਖ ਧਿਆਨ ਹਰ 2 ਘੰਟੇ ਬਾਅਦ। ਤੇ ਇਹਨੂੰ ਅਸੀਂ ਹੁਣ ਦਿੰਦੇ ਆ ਜੀ ਪਨੀਰ ਸਵੇਰੇ, ਉਹਦੇ ਨਾਲ ਛੇਤੀ ਰਿਕਵਰੀ। ਆਂਡਾ ਊਂਡਾ ਇਹਨੂੰ ਦਿੰਦੇ ਨਹੀਂ ਅਜੇ। ਤੇ ਇੱਕ ਦਹੀਂ ਤੇ ਬਾਕੀ ਫਰੂਟ।
ਫੇਰ ਪਾਣੀ ਲੱਗ ਗਿਆ।
ਪਾ ਦੇ, ਪਈ ਆ ਦਵਾਈ, ਪਾ ਦੋ ਕੁ ਦਿਨ। ਉਹ ਜਿਹੜੀ ਅੱਖਾਂ ਵਾਲੀ ਦਵਾਈ ਲਿਆਂਦੀ ਵੀ ਉਹੀ ਪੈਣੀ ਹੈ।
ਹੁਣ ਜੇ ਮਹੀਨੇ ਤੱਕ ਦੀ ਕਹੀ ਵੀ ਹੁੰਦੀ ਨਾ, ਫਿਰ ਮਹੀਨੇ ਤੇ ਬਾਅਦ ਨਹੀਂ ਪਿਆ ਕਰਦੀ।
ਅਜੇ ਹੁਣੀ ਲਿਆਏ ਤੇ ਕੁਛ ਨਹੀਂ ਹੁੰਦਾ, 6 ਮਹੀਨੇ ਉਹਦੀ ਡੇਟ ਦੇਖੀ, ਡੇਟ।
ਕਿਹਾ ਤਾਂ ਨੇ।
ਕਹਿੰਦਾ ਮਹੀਨੇ ਬਾਅਦ ਦਿਖਾ ਦੇ 10।
ਤੇ ਬਾਕੀ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਹੋਏ ਆ ਜੀ, ਉਹਨਾਂ ਨੇ ਗੁੱਸਾ ਨਹੀਂ ਕਰਨਾ। ਜਿੱਕਣਾ ਮੇਰੇ ਵੀਰ ਭੈਣ ਭਰਾ ਆਪਣੇ ਬਲੌਗ ਤੇ ਡੇਲੀ ਕਮੈਂਟ ਕਰਦੇ ਆ ਵੀ ਜੇ ਰਿਪਲਾਈ ਨਾ ਆਇਆ ਸਾਡਾ ਤਾਂ ਕੋਈ ਚੱਕਰ ਨਹੀਂ, ਕਿਉਂਕਿ ਸਾਡਾ ਨਾ ਥੋੜ੍ਹੀ ਕੁ ਪ੍ਰੋਬਲਮ ਆ ਰਹੀ ਕਮੈਂਟਾਂ 'ਚ। ਤੇ ਪਿਛਲੇ ਬਲੌਗ ਦੇ ਤਾਂ ਕਮੈਂਟ ਏ ਬੰਦ ਹੋਏ ਵੇ ਤੇ ਉਹ ਹੁਣ ਔਨ ਕਰੇ ਆ ਜੀ। ਅਸੀਂ ਤਾਂ ਕੁਛ ਨਹੀਂ ਕਰਿਆ, ਉਹ ਤੁਹਾਨੂੰ ਦੱਸ ਤਾਂ ਰਿਹਾ ਜੀ, ਆਪਣੇ ਆਪ ਕੋਈ ਫੰਕਸ਼ਨ ਛੇੜ ਹੋ ਗਿਆ, ਖਨੀ ਮੇਤੋਂ ਖਨੀ ਉੱਥੇ ਦੁਕਾਨ ਤੇ ਛੇੜ ਤਿਆ ਕਿਸੇ ਨੇ, ਵੀ ਉਹਦੇ 'ਚ ਪ੍ਰੋਬਲਮ ਆਈ ਤੀ। ਅਸੀਂ ਤਾਂ ਕਦੇ ਕਮੈਂਟ ਬੰਦ
ਤਾਂ ਹੋਊਗਾ ਦੂਏ ਬੰਦੇ ਤੇ, ਜੇ ਉਹ ਵਿਚਾਰਾ ਉਹ ਫੰਕਸ਼ਨ ਨੂੰ ਖੋਲੂਗਾ।
ਕਿਆ ਪਤਾ ਮੇਤੋਂ ਹੀ ਛੇੜ ਹੋ ਗਿਆ ਵੀ ਮੈਂ ਬਾਈਟ ਹੀ ਖੋਲ੍ਹਿਆ ਕੁਛ, ਮੇਰੇ ਤੇ ਹੱਥ ਵੱਜ ਗਿਆ, ਮੇਰਾ ਧਿਆਨ ਨਾ ਹੋਇਆ, ਕੁਛ ਹੋ ਸਕਦਾ, ਕੁਛ ਤਾਂ ਹੋਇਆ ਜੀ।
ਔਨ ਤਾਂ ਕਰਵਾ ਤਾ।
ਹਾਂ, ਕਰਾ ਤੇ ਔਨ, ਦੇਖਦੇ ਹਾਂ ਅੱਜ ਇਹ ਬਲੌਗ ਤੇ ਜਰੂਰ ਮੇਰੇ ਵੀਰ ਭੈਣ ਭਰਾ ਜਿੰਨੇ ਵੀ ਆਪਣਾ ਬਲੌਗ ਵੇਖ ਰਹੇ, ਤੁਸੀਂ ਹਰ ਇੱਕ ਨਾ ਇੱਕ ਕਮੈਂਟ ਜਰੂਰ ਕਰਨਾ, ਸਾਨੂੰ ਪਤਾ ਲੱਗ ਜਾਵੇ ਵੀ ਕਮੈਂਟ ਆ ਰਹੇ। ਤੇ ਬਾਕੀ ਗੱਲਬਾਤ ਇਸ ਤਰ੍ਹਾਂ ਹੈ ਵੀ ਤੁਸੀਂ ਵੀ ਇੱਕ ਰਿਕੁਐਸਟ ਇਹ ਹੈ ਵੀ ਹੁਣ ਦੇਖੋ ਗਰਮੀ ਹੈ, ਗਰਮੀਆਂ ਦੀਆਂ ਛੁੱਟੀਆਂ, ਆਪਣੇ ਬੱਚਿਆਂ ਨੂੰ ਕਈ ਤਾਂ ਭੇਜ ਦਿੰਦੇ ਨਾਨਕਿਆਂ 'ਚ ਜਾਂ ਰਿਸ਼ਤੇਦਾਰੀਆਂ 'ਚ, ਤਾਂ ਜ਼ਰੂਰ ਉਹਨਾਂ ਨੂੰ ਸਮਝਾ ਕੇ ਭੇਜੋ ਤੇ ਉੱਥੇ ਵੀ ਫੋਨ ਕਰੋ ਵੀ ਭਾਈ ਬੱਚੇ ਨੂੰ ਕੁਛ ਤਾਂ ਗਰਮੀ ਬਹੁਤ ਜ਼ਿਆਦਾ, ਖੇਲ ਕਿੱਥੇ ਹੁੰਦਾ ਸਵੇਰ ਤੇ 9 ਵਜੇ ਦੀ ਗਰਮੀ।
ਆਉਣ ਤੇ ਹੀ ਨਹੀਂ ਜੀ ਕਰਦਾ।
ਸ਼ਾਮ ਨੂੰ ਹੈ ਥੋੜ੍ਹਾ ਘੰਟਾ ਖੰਡ ਵੀ ਬੱਚਿਆਂ ਨੂੰ ਸਮਝਾ ਸਮਝੂ ਕੇ ਰੱਖੋ। ਦੇਖੋ ਸੱਟ ਤਾਂ ਦੇਖ ਲੱਗ ਜਾਂਦੀ, ਫਿਰ ਬਾਅਦ 'ਚ ਦੁੱਖ ਹੁੰਦਾ ਹੈ ਜਿਹਦਾ ਲੱਗੀ ਹੈ ਸੱਟ, ਫਿਰ ਉਹਨੂੰ ਇਹ ਪਤਾ ਉਹ ਜਿਸ ਤਰ੍ਹਾਂ ਲੱਗ ਗਿਆ ਸੋਏ ਜਾਣਾ ਵੀ ਕਿਆ ਭੁਗਤ ਹੁੰਦਾ ਹੈ। ਜਸਕਰਨ, ਹੁਣ ਤੈਨੂੰ ਕੋਈ ਦੁੱਖ ਤਕਲੀਫ ਤਾਂ ਨਹੀਂ ਵੀ ਮਤਲਬ ਕੋਈ ਦਰਦ ਦੁਰਦ?
ਉਹ ਕਈ ਵਾਰ ਹੁੰਦਾ ਇਸ ਤਰ੍ਹਾਂ ਚੀਸ ਜਿਹੀ ਉੱਠਦੀ ਜੋੜ ਵਿੱਚ।
ਉਹ ਤਾਂ ਉੱਠੂਗੀ ਜੇ ਟੇਢੀ ਵਿੰਗੀ ਬਾਂਹ ਰੱਖ ਹੋਈ ਵੀ ਹੈ, ਕਿਧਰੇ ਬਾਂਹ ਨੂੰ ਛੇੜਿਆ ਜਾਂ ਕਿਧਰੇ ਗਲਤ ਰੱਖ ਹੋਈ ਵੀ। ਜੇ ਕੁਛ ਦਰਦ ਕਿਤੇ ਹੁੰਦਾ ਪਹਿਲਾਂ ਤਾਂ ਚੈੱਕ ਕਰੇ ਕਰ ਵੀ ਇਹ ਕਿਤੇ ਤੇਰਾ ਸਰਾਣਾ ਸੈੱਟ ਨਹੀਂ ਹੈ ਜਾਂ ਕੁਛ, ਜਾਂ ਤਾਂ ਉੱਧਰ ਇੱਧਰ ਹਿਲਾ ਲਈ ਬਾਂਹ। ਦੇਖੋ ਜੀ, ਹੁਣ ਸੱਟ ਤਾਂ ਲੱਗੀ ਖਤਰਨਾਕ, ਪਰ ਬਚਾਓ ਹੋ ਗਿਆ ਕਿਸੇ ਹੱਦ ਤੱਕ ਪਰਮਾਤਮਾ ਦੀ ਕਿਰਪਾ ਨਾਲ।
ਤਾਂ ਦੋਹਾ ਡਾਕਟਰ ਨੇ ਵੀ ਇਹੀ ਕਿਹਾ ਤਾ, ਜਿੱਥੇ ਉਹ ਪਹਿਲਾਂ ਆਪਣਾ ਲੈ ਕੇ ਗਏ ਤੇ ਵੀ ਕਿਹਾ, ਗਿਰਿਆ ਤਾਂ ਇਹ ਬਹੁਤ
ਕਸੂਤਾ ਜੀ। ਇਹ ਗਿਰਿਆ, ਕਹਿੰਦੇ ਭੱਜਦੇ ਭੱਜਦੇ ਨਾ ਇਹਦਾ ਕਿਤੇ ਪੈਰ ਤਿਲਕਿਆ ਜਾਂ ਗਿਰਿਆ, ਇਹਦੀ ਬਾਂਹ ਥੱਲੇ ਆ ਕੇ ਨਾ ਖਿੱਚ ਹੋ ਗਈ ਤੇ ਇਹਦੇ ਕੂਹਣੀ ਵਾਲੇ ਜੋੜ ਵੀ ਨਿਕਲ ਗਏ ਤੇ ਦੋਏ ਜੋੜਾਂ ਦੇ ਉੱਪਰ ਤੇ ਇਹ ਜੋੜਾਂ ਤੋਂ ਬਾਅਦ ਉਹ ਤਾਂ ਪਾ ਤੇ ਜੀ ਬਜ਼ੁਰਗ ਨੇ ਆਪਣੇ ਨੇ, ਤੇ ਇੱਕ ਦੋ ਉਂਗਲ ਉੱਪਰੋਂ ਥੋੜ੍ਹਾ ਫ੍ਰੈਕਚਰ ਆਇਆ ਜਿਹੜਾ, ਉਹਦਾ ਜ਼ਿਆਦਾ ਚੱਕਰ।
ਨਹੀਂ।
ਤੇ ਚਲੋ ਠੀਕ ਹੈ ਜੀ, ਹੋਰ ਕੋਈ ਗੱਲਬਾਤ ਮਨਜੀਤ? ਮੈਂ ਤਾਂ ਐਂ ਪੁੱਛ ਰਿਹਾ ਵੀ ਕੋਈ ਘਰ ਦੇ ਕੰਮ ਚੱਲਦੇ, ਕੋਈ ਕੰਮਕਾਰ ਵੀ ਕੋਈ ਸਮਾਨ ਸਮੂਨ?
ਸਮਾਨ ਸਮੂਨ ਤਾਂ ਕੋਈ ਨਹੀਂ ਆਣਾ।
ਤੇ ਇਹਦਾ ਸਮਾਨ ਤਾਂ ਪਿਆ ਨਾ, ਫਰੂਟ ਕੱਲ੍ਹ ਫਿਰ ਦੋ ਕੇ ਆਏ ਤੇ ਹਨਾ। ਇੱਕ ਤਾਂ ਹੀ ਫਰੂਟ ਸਾਡੇ ਲਾਗ ਨੇੜੇ ਕੋਈ ਜੇ ਦੁਕਾਨਾਂ, ਅੱਜ ਕੱਲ੍ਹ ਗਰਮੀਆਂ ਫਲ ਰਹਿੰਦੇ ਨਹੀਂ ਹੈ ਕਿ ਨਹੀਂ
ਮੁੱਲਾਂ ਤੋਂ ਉਹ ਲਿਆਇਓ ਜਿਹੜੇ ਉਦਣ ਉਹ ਲਿਆਂਦੇ ਸੀਗੇ ਸੇਬ,
ਫਲ ਇੰਨੇ ਹਾਂ, ਉਹ ਸੇਬ ਮਿਲਣੇ ਮੁੱਲਾਂਪੁਰ ਤੋਂ, ਵਧੀਆ ਸੇਬ ਐਨ ਜੂਸੀ। ਦੇਖਿਆ ਕਿੰਨੇ ਸਾਫ਼ ਸੇਬ ਤੇ।
ਜਾਂ ਉਹ ਲਿਆ ਦੋ ਚੀਕੂ ਵਗੈਰਾ ਇੱਕ
ਚੀਕੂ ਨਹੀਂ ਗਰਮੀਆਂ 'ਚ ਰਹਿੰਦੇ ਨਾ, ਪਤਾ ਕਿਆ ਗੱਲ ਹੈ, ਚੀਕੂ ਹੈ ਅੱਜ ਕੱਲ੍ਹ ਗਰਮੀਆਂ 'ਚ ਜਿੰਨੀਆਂ ਵੀ ਫਲਾਂ ਦੀਆਂ ਦੁਕਾਨਾਂ ਤੁਸੀਂ ਦੇਖ ਲਿਓ ਜੀ, ਕੋਈ ਉਹ ਫਲ ਸੇਫ ਪਿਆ ਹੋਊਗਾ ਨਹੀਂ। ਸਭ ਜਿਹੜੇ ਚੀਕੂ ਹੋਏ, ਅੰਬ ਹੋਏ, ਇਹ ਜ਼ਿਆਦਾ ਦਿਨ ਰਹਿੰਦੇ ਨਹੀਂ ਹੁੰਦੇ, ਤਾਂ ਖਰਾਬ ਹੋ ਜਾਂਦੇ। ਮੰਨ ਲਓ ਹੁਣ ਆਲੂ ਬੁਖਾਰੇ ਆ ਜੀ, ਉਹ ਜੇ ਹੁਣ ਮੰਨ ਲਓ ਕਿਸੇ ਫਲਾਂ ਵਾਲੇ ਨੇ ਜ਼ਿਆਦਾ ਲੈ ਕੇ ਰੱਖ ਲਏ, ਜਿਹੜੇ ਵਿਕ ਗਏ ਵਿਕ ਗਏ, ਸ਼ਾਮ ਤੱਕ ਨਹੀਂ ਉਹ ਵੀ ਖਰਾਬ।
ਅੰਬ ਨਹੀਂ,
ਅੱਜ ਕੱਲ੍ਹ ਆਉਂਦਾ ਆੜੂ, ਆਲੂ ਬੁਖਾਰੇ, ਅੰਬ
ਆੜੂ ਤਾਂ ਨਹੀਂ ਖਾਣੇ,
ਲਿਆ ਤਾਂ ਹੈ ਪਾਪਾ ਨੇ।
ਅਤੇ ਅੰਗੂਰ ਵੀ ਬਹੁਤ ਘੱਟ ਹੈ ਹੁਣ।
ਆਲੂ ਬੁਖਾਰੇ ਲਿਆ।
ਸੇਬ ਵੀ ਜੇ ਮਿਲੂਗੇ ਜੀ ਬਹੁਤ ਮਹਿੰਗੇ, ਪਰ ਵਧੀਆ ਮਿਲ ਜਾਵੇ ਚੀਜ਼।
ਆੜੂ ਹੈ।
ਮੈਂ ਉੱਦਣ ਲਿਆਇਆ ਤਾ ਜੀ, ਬਹੁਤ ਵਧੀਆ ਸੇਬ ਤੇ ਪੂਰਾ ਜੂਸ ਤਾਂ ਨਾ ਵਿੱਚ ਹੈ ਨਾ ਦੱਸ ਕਰ। ਆਹ ਕਿਆ ਲੱਗਿਆ ਵਾ ਜੂਸ ਤਾਂ ਹੈ।
ਨਹੀਂ ਸੋਹਣਾ ਤਾਂ ਖਾਣੇ ਨੂੰ, ਨਹੀਂ ਮੈਂ ਉਹ ਖਾਂਦੀ ਨਹੀਂ ਹੈਗੀ, ਉਹ ਮੈਨੂੰ ਵਧੀਆ ਲੱਗਿਆ ਖਾਣੇ।
ਵਧੀਆ ਲੱਗੇ ਨਾ, ਪੂਰਾ ਜੂਸ ਤਾਂ ਨਾ
ਮੈਂ ਵੀ ਨਹੀਂ ਖਾਂਦਾ ਹੈਗਾ, ਮੈਂ ਹਰਾ ਖਾਂਦਾ।
ਹੈ। ਫਰੂਟ ਪਤਾ ਕਿਆ ਜੀ, ਜੇ ਵਧੀਆ ਆਪਾਂ ਨੂੰ ਮਿਲੂਗਾ ਨਾ ਤਾਂ ਮਿਲੂਗਾ ਮਹਿੰਗਾ।
ਹਰਾ ਨਹੀਂ ਗੋਲ।
ਤਾਂ ਅਸੀਂ ਜਿਹੜੇ ਸੇਬ ਲਿਆਏ ਤੇ 350 ਰੁਪਏ ਕਿੱਲੋ ਤੇ ਹੀ, ਪਰ ਹੁਣ ਬੂਥਗੜ੍ਹ ਦੇਖਿਆ ਅਸੀਂ ਆ ਜਾਂ ਕੁਰਾਲੀ, ਕਿਤੇ ਵੀ ਫਲਾਂ ਵਾਲੇ ਬੈਠੇ ਉਰਲੇ ਪਾਸੇ ਸਾਡੇ ਏਰੀਏ 'ਚ, ਉਹ ਹੈ ਹੀ ਨਹੀਂ ਉਹਨਾਂ ਕੋਲ।
ਇਹ ਲਾਈਟ ਆਉਂਦੀ
ਮੈਂ ਦੇਖ ਲਏ, ਫਿਰ ਦੂਜੇ ਲੈ ਕੇ ਆਇਆ ਮੇਰਾ 250 ਰੁਪਏ ਕਿੱਲੋ।
ਮੈਨੂੰ ਤਾਂ ਅਮਰੂਦ ਵਧੀਆ ਲੱਗਦਾ।
ਅਮਰੂਦ ਅੱਜ ਕੱਲ੍ਹ ਹਰ ਮੌਸਮ 'ਚ ਥੋੜ੍ਹਾ ਹੁੰਦਾ।
ਹੈਗੇ ਆ।
ਹੈਗੇ ਆ ਤਾਂ ਖਰਾਬ, ਦੇਖੇ ਨਹੀਂ ਤਾਂ ਉੱਦਣ ਕਿਆ ਹੋਇਆ ਪਤਾ, ਸਾਰੇ ਖਰਾਬ ਹੋਏ ਵੇ ਤੇ।
ਉਹ ਉਹਨਾਂ ਨੇ ਖਰਾਬ ਕਰੇ ਹੋਣੇ।
ਹੁਣ ਲਾਈਟ ਮੈਨੂੰ ਲੱਗਦੀ ਕਾਹਨੂੰ ਮੇਰੇ ਪੈਰ ਦੇ ਪਿੱਛੇ ਪਿਆ।
ਨਹੀਂ ਨਹੀਂ, ਗਰਮੀ ਨਾਲ ਪੁੱਤ, ਧੁੱਪਾਂ ਨਾਲ ਨਾ ਉਹ ਪੁੱਤ ਨਾ ਛੇੜ।
ਹਾਂ
ਚਲੋ ਠੀਕ ਹੈ ਜੀ, ਬਹੁਤ ਸਾਰੀਆਂ ਗੱਲਾਂ ਬਾਤਾਂ ਤੀਆਂ, ਅਤੇ ਜਿੰਨੇ ਵੀ ਆਪਣੀ YouTube family, ਆਪਣੇ ਸਬਸਕ੍ਰਾਈਬਰਾਂ ਦੇ ਮਨਾਂ 'ਚ ਕੋਈ ਡਾਊਟ ਤਾਂ ਵੀ ਪਤਾ ਨਹੀਂ ਕਾਹਤੇ ਨਹੀਂ ਪਾ ਰਹੇ ਬਲੌਗ, ਉਹ ਤੁਹਾਨੂੰ ਉਹ ਵੀ ਦੱਸ ਦਿੱਤਾ ਵੀ ਕਿਆ ਪ੍ਰੋਬਲਮ ਆਈ ਹੈ।
ਓਹੋ
ਅਤੇ ਇੱਕ ਤੁਹਾਨੂੰ ਪਤਾ ਹੀ ਹੈ ਵੀ ਹੁਣ ਜਸਕਰਨ ਦਾ ਸੱਟ ਲੱਗ ਗਈ, ਅਤੇ ਤੁਹਾਨੂੰ ਪਤਾ ਫਿਰ ਮਾਂ ਬਾਪ ਨੂੰ ਤਾਂ ਹੋਏ ਜਾਂਦਾ ਦੁੱਖ ਵੀ ਆਪਣਾ ਬੱਚੇ ਦਾ ਸੱਟ ਲੱਗ ਗਈ, ਕਿੰਨਾ ਉਹਨੂੰ ਦੁੱਖ ਹੈ।
ਹਾਂ, ਮੈਂ ਤਾਂ ਸੱਚੀ ਗੱਲ ਦੱਸਾਂ, ਐ ਹੋਇਆ ਵਾ ਵੀ ਆਹ ਜਿੱਦਣ ਹੁਣ ਲੈ ਕੇ ਜਾ ਮੈंने ਡਾਕਟਰ ਬਸ ਐਂ ਕਹਿ ਦੇਵੇ ਵੀ ਹਾਂ ਬਸ ਜੀ ਖੋਲ ਤੇ ਠੀਕ ਹੈ ਹੁਣ।
ਦੇਖੇ ਨਹੀਂ ਨਾ ਜਾਂਦੇ ਆਪਣੇ ਬੱਚੇ ਤੜਫਦੇ।
ਪਰ ਕਿਹਾ ਬਾਈ ਉਹਨਾਂ ਨੇ ਐ ਵੀ ਹਜੇ ਤਾਂ ਅਸੀਂ ਚੈਕਿੰਗ ਐਕਸਰਾ ਦੂਸਰੀ ਵਾਰ ਹੋਣਾ ਹੈ।
ਹਾਂ ਹੋਊਗਾ।
ਹਜੇ ਵੀ ਦਿਮਾਗ ਪਰ ਐ ਹੋਇਆ ਵਾ ਵੀ ਪਤਾ ਨਹੀਂ ਕਦ ਠੀਕ ਹੋਣੀ ਹੋਣਾ।
ਬਾਕੀ ਐਂ ਹੋਇਆ ਵਾ ਵੀ ਜਿਹੜਾ ਆਹ ਹਫ਼ਤੇ ਬਾਅਦ ਬੁਲਾਏ ਆ, ਸਾਡੀ ਰਿਪੋਰਟ ਓਕੇ ਨਿਕਲ ਜਾਵੇ, ਤਾਂ ਕਰਕੇ ਅਸੀਂ ਇਹਦੀ ਸਾਂਭ ਸੰਭਾਲ ਬਹੁਤ ਕਰ ਰਹੇ ਹਾਂ ਅਤੇ ਖੁਰਾਕ ਕਿੰਨੀ 'ਤੇ ਵੀ ਧਿਆਨ ਪੂਰਾ ਏ, ਹੈ ਕਿ ਨਹੀਂ ਮਨਜੀਤ? ਬਾਕੀ ਕਰਨ ਮੇਰੀ ਗੱਲ ਸੁਣ, ਹਰ 2 ਘੰਟੇ ਬਾਅਦ ਜਿੱਕਣਾ ਤੈਨੂੰ ਦੱਸਿਆ ਵਾ ਵੀ ਜੇ ਤਾਂ ਇੱਕ ਤਾਂ ਹੀ ਸਵੇਰੇ ਇਹਨੂੰ ਪਹਿਲੇ ਟਾਈਮ ਦਿੰਦੇ ਪਨੀਰ ਚਾਹ ਪਾਣੀ ਤੋਂ ਬਾਅਦ, ਉਸ ਤੋਂ ਬਾਅਦ ਛੋਲਿਆਂ ਦੀ ਤਰੀ, ਪਈ ਹੈ?
ਹਾਂ।
ਛੋਲਿਆਂ ਦੀ ਤਰੀ ਹੁਣ ਰੋਜ਼ ਹੀ ਖਲਾਈ ਜਾਊਂਗੀ ਮੈਂ।
ਰੋਜ਼ ਨਹੀਂ, ਜਿੱਕਣਾ ਹੁਣ ਦੇਖ ਕਿੱਦਣ ਬਣਾਈ ਤੀ, ਪਰਸੋਂ, ਕੱਲ੍ਹ ਤੱਕ ਚੱਲੀ ਹੈ ਨਾ। ਤੇ ਅੱਜ ਮੈਂ ਆ ਕੇ ਸ਼ਾਮ ਨੂੰ ਥੋੜ੍ਹੇ ਕੁ ਹੁਣ ਛੋਲੇ ਭਿਉਂ ਕੇ ਜਾਂਦਾ ਇੰਨੇ ਕੁ, ਉਹ ਉਬਾਲ ਕੇ ਇਕੱਲੇ ਹੀ ਦੇ ਦੇਣੇ ਆ ਜੀ। ਤੇ ਬਾਕੀ ਜੀ ਮੇਰੇ ਭੈਣ ਭਰਾ ਜਿੰਨੇ ਵੀ ਆਪਣੇ ਨਾਲ ਜੁੜੇ ਹੋਏ ਆ, ਜਰੂਰ ਦੱਸਿਓ, ਜਿਨ੍ਹਾਂ ਨੂੰ ਨੌਲੇਜ ਹੈ ਜਾਂ ਬਜ਼ੁਰਗ ਹੈ ਜੁੜੇ ਹੋਏ ਆਪਣੇ ਨਾਲ, ਜਰੂਰ ਦੱਸਿਓ ਵੀ ਉਹਨਾਂ ਨੂੰ ਕਹਿਣਾ ਉਹਦੇ ਜ਼ਿੰਦਗੀ ਦਾ ਤਜਰਬਾ ਹੁੰਦਾ, ਤਾਂ ਜਰੂਰ ਕਮੈਂਟ ਕਰਕੇ ਦੱਸਿਓ ਵੀ ਜਿੱਕਣਾ ਹੁਣ ਫਰੈਕਚਰ ਆ ਗਿਆ ਵੀ ਇਹਨੂੰ ਖੁਰਾਕ ਕਿਹੜੀ ਕਿਹੜੀ ਦਈਏ ਜਿਹਤੋਂ ਜ਼ਿਆਦਾ। ਇਹ ਤਾਂ ਸਾਨੂੰ ਪਤਾ ਹੀ ਹੈ ਵੀ ਪਨੀਰ ਹੋਇਆ, ਇਹ ਤੋਂ ਇਹਦੇ 'ਚ ਕੈਲਸ਼ੀਅਮ ਹੈ, ਆਂਡੇ ਉਂਡੇ ਤਾਂ ਦੇ ਨਹੀਂ ਸਕਦੇ ਨਾ ਕੁਛ ਹੋਰ। ਤੇ ਇੱਕ ਛੋਲਿਆਂ ਦੀ ਤਰੀ ਇਹ ਦੇ ਦਿੰਦੇ, ਤੇ 11-12 ਵਜੇ ਇਹਨੂੰ ਦਹੀਂ ਜਮਾਇਆ, ਉਹਦੀ ਉਹ ਬਣਾ ਕੇ ਲੱਸੀ ਉਹ ਦੇ ਦੀਂ ਗਾੜ੍ਹੇ ਜਿਹੇ ਦੀ। ਬਾਕੀ ਹੋਰ ਦੱਸਿਓ ਵੀ ਕਿਆ ਕੁਛ ਕਰੀਏ, ਤੇ ਬਾਕੀ ਹੋਰ ਕੋਈ ਢੰਗ ਵੀ ਜ਼ਰੂਰ ਦੱਸਿਓ ਸਾਨੂੰ।
ਤਾਂ
ਕੀਵੀ 'ਚ ਉਹ ਨਹੀਂ ਹੁੰਦਾ, ਉਹਦੇ 'ਚ ਸੈੱਲ ਸੁੱਲ ਘਟੇ ਵੇ ਆ ਜਿਹਨੂੰ, ਉਹ ਬਿਮਾਰ ਦਾ ਫਲ ਹੈ ਬਿਮਾਰੀ ਦਾ। ਜਿੱਕਣਾ ਕੋਈ ਆਪਾਂ ਨੂੰ ਰੋਗ ਲੱਗਿਆ ਵਾ ਜਾਂ ਕੋਈ ਬਿਮਾਰ ਹੋ ਗਏ ਜਾਂ ਇਨਫੈਕਸ਼ਨ ਜਾਂ ਕੁਝ ਵੀ ਹੈ ਜਾਂ ਕਮਜ਼ੋਰੀ, ਮੈਂ ਕਹਿੰਦਾ ਕਮਜ਼ੋਰੀ ਤੇ ਤਾਂ ਹੈ ਹੀ ਨਹੀਂ, ਉਹ ਸੈੱਲਾਂ ਦੇ ਹੈ ਨਾ। ਚਲੋ ਕੋਈ ਨਹੀਂ ਜੀ, ਜਿੰਨੇ ਵੀ ਆਪਣੇ ਨਾਲ ਜੁੜੇ ਹੋਏ ਵੀਰ ਭੈਣ ਭਰਾ, ਜ਼ਰੂਰ ਦੱਸਿਓ ਸਾਨੂੰ ਕਮੈਂਟ ਕਰਕੇ, ਕਿਉਂਕਿ ਹੁਣ ਦੇਖੋ 20-25 ਦਿਨ ਤਾਂ ਪਲੱਸਤਰ ਰਹੂਗਾ।
ਹੁਣ ਤਾਂ ਘਰਾਂ ਦਾ ਖਾ ਹੋਣੀ ਆ, ਜਿਸ ਤਰ੍ਹਾਂ ਸਕੂਲ ਜਾਂਦਾ ਤਾਂ ਚਲ ਆਇਆ ਤਾਂ ਜਦ ਤੱਕ ਜੂਸ ਪੀ ਜਾਂਦਾ ਤਾਂ ਹੁਣ ਉਹ ਵੀ।
ਤੇ ਹੁਣ ਜਿੰਨੇ ਵੀ ਆਪਣੇ ਨਾਲ ਜੁੜੇ ਹੋਏ ਜ਼ਰੂਰ ਕਮੈਂਟ ਕਰਕੇ ਦੱਸੇ ਕਰੋ ਜੀ, ਤੇ ਤੁਹਾਨੂੰ ਬਲੌਗ ਅਸੀਂ ਦਿੰਦੇ ਰਹਿਣਾ ਹੈ। ਵੀ ਬਲੌਗ ਤਾਂ ਆਈ ਜਾਂਦਾ ਆਪਣਾ, ਹੁਣ ਨਹੀਂ ਜੀ ਉਹ ਮਿਸਟੇਕ ਹੋਊਗੀ, ਡੇਲੀ ਬਲੌਗ ਆਊਗਾ ਤੁਹਾਨੂੰ। ਤੇ ਸਾਡੀ ਜ਼ਰੂਰ ਸਹਾਇਤਾ ਕਰੇ ਕਰੋ ਜੀ ਕਮੈਂਟ ਕਰਕੇ ਵੀ ਜਸਕਰਨ ਨੂੰ ਇਹ ਸਹੂਲਤ ਦਿਓ, ਇਹ ਖੁਰਾਕ ਦਿਓ, ਜ਼ਰੂਰ ਦੱਸਿਓ ਜੀ। ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਜੀ ਹੁਣ ਤੁਹਾਨੂੰ ਅਗਲੇ ਬਲੌਗ ਵਿੱਚ। ਤੇ ਟਾਈਮ ਹੋ ਗਿਆ 9:30 ਦਾ, ਮੈਂ ਵੀ ਜਾਣਾ ਦੁਕਾਨ ਤੇ। ਤੇ ਅੱਜ ਜਸਕਰਨ ਲਈ ਲੈ ਕੇ ਆਣੇ ਆ ਫਰੂਟ, ਖਤਮ ਹੋਏ ਵਾ ਨਾ।
ਮੁੱਲਾਂਪੁਰ ਤੇ ਲਿਆ।
ਮੁੱਲਾਂਪੁਰ ਤੇ ਉਹੀ ਹੋ ਗਿਆ ਜੀ, ਹੁਣ ਦੁਕਾਨ ਤੇ ਜਾਣਾ, ਅੱਜ ਟਰੈਕਟਰ ਆ ਰਿਹਾ। ਫਿਰ ਜੇ ਤਾਂ ਕੁਰਾਲੀ ਨੂੰ ਹੁੰਦਾ, ਉਹ ਮੈਨੂੰ ਲੋਟ ਹੈ ਜੀ ਉੱਧਰ ਨੂੰ।
ਸੱਚ ਮੇਰੇ ਫੋਨ ਦੀ ਸਿਮ ਕਿਹਾ ਤਾਂ ਮੈਂ।
ਹਾਂ, ਉਹ ਕਰਾ ਦਿੰਦੇ ਅੱਜ।
ਅੱਜ ਬਸ ਕੱਲ੍ਹ ਤੇ 3 ਦਿਨ ਰਹਿ ਜਾਣੇ, ਫੇਰ ਨਹੀਂ ਹੋਣਾ।
ਕਿਉਂ, ਫੇਰ ਤੇ ਆ ਜਾਣਾ ਨੈਟ ਤੇਰਾ?
ਤੇ ਇੱਕ ਹੋਰ ਹੈ ਜੀ, ਕਈ ਵਾਰ ਨਾ ਜਿੱਕਣਾ ਸ਼ਾਮ ਨੂੰ ਬੈਠੇ ਹੁੰਦੇ, Jaskaran ਬੈਠੇ ਬੈਠੇ ਕਹਿ ਦਿੰਦਾ, "ਪਾਪਾ, ਪਹਾੜ 'ਚ ਜਾਣਾ ਤਾਂ, ਨਾਨੂ ਕੋਲ ਜਾਣਾ ਤਾਂ।"
ਖਤਮ ਹੋ ਜਾਣਾ ਨੇ।
ਮਾਂ ਪੁੱਤ ਕੋਈ ਨਹੀਂ, ਜੇ 7 ਦਿਨ ਦੇ ਨਾ ਤੂੰ, 7 ਦਿਨ ਵਧੀਆ ਤੇਰੀ ਅਸੀਂ ਦੇਖਭਾਲ ਕਰਦੇ, ਖੁਰਾਕ ਖਾ ਦੱਬ ਕੇ, ਤੇ ਇਹਨੂੰ 7 ਦਿਨਾਂ ਬਾਅਦ ਰਿਪੋਰਟ ਆਵੇ ਵੀ ਓਕੇ ਹੈ, ਫਿਰ ਲੈ ਜੂਗੇ।
ਹੁਣ ਮਾੜੀ ਤਾਂ ਹੋਊਗੀ ਉਹ।
ਹੁੰਦਾ ਬੱਚੇ ਕਿੱਥੇ ਜੀ, ਇਹ ਖੇਲਣੇ ਵਾਲੇ ਹੈ ਮਨਜੀਤ, ਉੜਦੇ ਪੰਛੀ ਹੈ।
ਮੈਂ ਉਹੀ ਤਾਂ ਕਹਿੰਦੀ ਮੈਂ।
ਕਿੱਥੇ ਹੁਣ ਬੈਠਣਾ ਪੈ ਗਿਆ ਜੀ।
ਟਪੂਸੀਆਂ ਮਾਰਨੇ ਵਾਲਾ ਬੰਦਾ ਬੈਠ ਜੂ ਐਵੇਂ?
ਹਾਂ, ਦੇਖ ਲਓ, ਪਰ ਹੁਣ ਬੈਠਣਾ ਤਾਂ ਪੈਣਾ, ਕੰਮ ਹੀ ਇਹੋ ਜਿਹਾ ਹੋ ਗਿਆ ਵੀ ਉਹਦੇ 'ਚ ਅਸੀਂ ਨਹੀਂ ਉਹ ਕਰ ਸਕਦੇ। ਪਰ ਇੱਕ ਹੈ ਜੀ, ਉੱਦਣ ਪਹਿਲੇ ਦਿਨ ਜਦੋਂ ਸੱਟ ਲੱਗੀ ਨਾ, ਉਹ ਆਪਾਂ ਨੇ ਆਪਣੇ ਬਜ਼ੁਰਗ ਤੋਂ ਠੀਕ ਕਰਾ ਤੇ ਉਹਨਾਂ ਪਾ ਤੇ ਇਹਦੇ ਹੱਡੀਆਂ ਹੁੱਡੀਆਂ ਪਾ ਤੀਆਂ ਸਿੱਧੇ, ਤੇ ਇਹਦੇ ਰਾਤ ਨੂੰ ਉੱਦਣ ਦਰਦ ਹੋਇਆ ਉਹ ਤੇ ਦੂਜੇ ਦਿਨ ਨਹੀਂ ਹਨਾ ਰੋਇਆ ਰੂਇਆ।
ਇੰਨਾ?
ਦਰਦ ਤਾਂ ਉਦਣ ਵੀ ਨਹੀਂ ਇੰਨਾ, ਜਦ ਹੀ ਹੋਇਆ।
ਉਹ ਬਸ ਠੀਕ ਹੋ ਗਈ, ਸੈੱਟ ਬੈਠ ਗਿਆ ਨਾ।
ਪਾਇਆ ਵਿੱਚ। ਪਰ ਉਹ ਵੀ ਤਾਂ ਕਰਕੇ ਕਹਿੰਦੇ ਤੇ ਵੀ ਤੇ ਦਰਦ ਤਾਂ ਨਹੀਂ ਹੋ ਰਿਹਾ ਵੀ ਨਿਕਲੀ ਉਹਦੀ ਉੱਪਰ ਤੇ ਹੀ ਥੋੜਾ ਜਿਹਾ ਹੋਇਆ ਜੇ।
ਜਿਹੜਾ ਮਾੜਾ ਮੋਟਾ ਦਰਦ ਤਾਂ ਉਹਦਾ ਹੁੰਦਾ ਤਾਂ ਮੈਂ ਦੇਖਿਆ ਰਾਤ ਨੂੰ ਉਦਣ, ਸ਼ਾਮ ਨੂੰ ਆ ਰਾਤ ਨੂੰ ਵੀ, ਉਹ ਫਰੈਕਚਰ ਕਰਕੇ ਤਾ। ਔਰ ਇੱਕ ਜਿਹੜੀ ਚਰਬੀ ਤੁਹਾਨੂੰ ਪਤਾ ਹੀ ਹੁਣ ਜਦੋਂ ਹੱਡੀਆਂ ਵਿੱਚ ਨਿਕਲਦੀਆਂ, ਇੱਧਰ ਉੱਧਰ ਕਿਤੇ ਟੱਚ ਕਰਦੀਆਂ ਉਹਨਾਂ ਅੰਦਰ ਤੋਂ, ਤਾਂ ਹੀ ਸੋਜ ਆਈ ਹੈ, ਫਰਕ ਤਾਂ ਪੈਂਦਾ। ਤੇ ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਤਾਂ ਜੀ। ਮਿਲਦੇ ਹਾਂ ਜੀ ਕੱਲ੍ਹ ਕਿਸੇ ਨਵੇਂ ਬਲੌਗ ਵਿੱਚ, ਜਦ ਤੱਕ ਸਾਨੂੰ ਦਿਓ ਇਜਾਜ਼ਤ, ਸਾਡੇ ਵੱਲੋਂ ਸਤਿ ਸ੍ਰੀ ਅਕਾਲ ਜੀ। ਬਾਕੀ ਸੌਰੀ ਜੀ, ਹੁਣ ਬਲੌਗ ਆਊਗਾ ਡੇਲੀ, ਤੁਹਾਨੂੰ ਪ੍ਰੋਬਲਮ ਵੀ ਦੱਸਦੇ ਆ। ਬਾਕੀ ਜਰੂਰ ਸਾਡੇ ਨਾਲ ਕਮੈਂਟ ਕਰਕੇ ਸਾਨੂੰ ਜੀ ਰਾਏ ਜਰੂਰ ਦੇਈ ਕਰੋ। ਚਲੋ ਠੀਕ ਹੈ ਜੀ, ਸਾਡੇ ਵੱਲੋਂ ਸਤਿ ਸ੍ਰੀ ਅਕਾਲ। ਹੱਸਦੇ ਵੱਸਦੇ ਰਹੋ ਤੇ ਚੜ੍ਹਦੀਆਂ ਕਲਾ ਦੇ ਵਿੱਚ ਰਹੋ ਜੀ। ਸਤਿ ਸ੍ਰੀ ਅਕਾਲ ਜੀ।